ਦੱਸ ਦਈਏ ਸਾਥੀਓ, ਇਸ ਸਮੇਂ ਅਸੀਂ ਪਿੰਡ ਸ਼ਿਕਾਰਾਂ ਵਿਖੇ ਪਹੁੰਚੇ ਹੋਏ ਹਾਂ। ਮੁਕੰਦਪੁਰ ਦੇ ਨਜ਼ਦੀਕ ਇਹ ਪਿੰਡ ਹੈ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਹੈ ਔਰ ਗੁਰਪ੍ਰੀਤ ਭਾਜੀ ਹੁਣਾਂ ਦੇ ਪਹੁੰਚੇ। ਇਹਨਾਂ ਨੇ ਇੱਥੇ seed grader ਲਗਾਇਆ ਹੋਇਆ, ਜਿਹਦੇ ਨਾਲ ਜਿਹੜਾ ਤੁਸੀਂ ਬੀਜ ਆਪਣਾ ਆਪ ਸੁਚੱਜੇ ਤੌਰ ਤੇ, ਸਾਫ਼ ਤੌਰ ਤੇ ਤਿਆਰ ਕਰੋਗੇ। ਤਾਂ ਨਾ ਅਸੀਂ ਫਾਈਨਲ ਰਿਜ਼ਲਟ ਦੇਖਦੇ ਹਾਂ ਤਾਂ ਰੂਹ ਖੁਸ਼ ਹੁੰਦੀ ਹੈ, ਐਨ ਕਣਕ ਸੋਨਾ ਲੱਗਦੀ ਹੈ।
ਹਾਂਜੀ, ਠੀਕ ਹੈ। ਹਾਂਜੀ ਹਾਂਜੀ।
ਇਹ ਵਿਚਾਰ ਕਿਵੇਂ ਆਇਆ ਕਿ ਆਪਾਂ ਇਹ ਜਿਹੜੀ ਮਸ਼ੀਨ ਲਾਈਏ?
ਇਹ ਵਿਚਾਰ ਜੀ ਸਾਡੇ ਬਰਨਾਲੇ ਸਾਈਡ ਤਾਂ ਜੀ ਇਹ ਕਈ ਸਾਲਾਂ ਤੋਂ ਚੱਲ ਰਿਹਾ ਜੀ।
ਅੱਛਾ ਜੀ,
ਅਸੀਂ ਵੀ ਜਦੋਂ ਦੇ ਇੱਥੋਂ ਆਉਣਾ ਜੀ, ਬਰਨਾਲੇ ਤੋਂ ਹੀ ਕਰਵਾ ਕੇ ਲਿਆਉਣਾ ਜੀ ਪਹਿਲਾਂ ਇਹ।
ਅੱਛਾ ਜੀ,
ਇਹ ਸਾਰੇ ਕਿਸਾਨਾਂ ਦੇ ਮਦਦ ਦੇ ਨਾਲ ਹੀ ਮੰਨ ਪੁੱਛ ਗਿੱਛ ਕਰਕੇ ਡਿਮਾਂਡ ਸੀਗੀ ਜੀ ਇਹਨਾਂ ਦੀ।
ਡਿਮਾਂਡ ਸੀ ਇਹਨਾਂ ਦੀ ਹੂੰ ਕਿ ਆਪਣਾ ਬੀਜ ਆਪ ਤਿਆਰ ਕਰੀਏ।
ਉਹ ਫਿਰ ਅਸੀਂ ਆਪ, ਹਾਂਜੀ ਹਾਂਜੀ।
ਹੂੰ
ਉਹਦੇ ਨਾਲ ਇੱਕ ਤਾਂ ਜੀ ਇਹਦੇ 'ਚੋਂ ਛਿੱਟੀ ਛੁੱਟੀ ਸਾਰਾ ਕੁਛ ਇੱਧਰ ਹੀ ਨਿਕਲ ਜਾਂਦਾ, ਯਾਨੀ ਖੇਤ 'ਚ ਨਹੀਂ ਉੱਗਦੀ ਹੈਗੀ, ਟੁੱਟ ਨਿਕਲ ਜਾਂਦੀ ਹੈ ਜੀ ਇੱਥੇ ਸਾਰੀ ਕਣਕੀ, ਉੱਧਰ ਫਾਈਨਲ ਵੀ ਆਉਂਦਾ ਜੀ।
ਹੂੰ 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 ਇਹਨਾਂ ਪੈਦਾਵਾਰ ਵੀ ਵਧੂਗੀ ਜੀ।
ਹਾਂਜੀ, ਵਧੂਗੀ ਉਹ ਜੀ। ਜਿੱਥੇ ਤਾਂ ਆਪਾਂ ਪੰਜਾਹ ਕਿੱਲੋ ਦਾ ਬੀਜ ਪਾਉਣਾ ਜੀ, ਉੱਥੇ ਚਾਲੀ ਕਿੱਲੋ ਦੀ ਪੈਣਾ ਜੀ।
ਸੋਨਾ ਬੀਜਾਂਗੇ ਤਾਂ ਸੋਨਾ ਹੀ ਉੱਗੂਗਾ।
ਜੀ।
ਜੇ ਹੁਣ ਆਪਾਂ ਨੂੰ ਪਤਾ ਨਹੀਂ, ਆਪਾਂ ਉਸ ਚੀਜ਼ ਦੀ ਅਵੇਅਰਨੈਸ ਨਹੀਂ ਹੈਗੀ, ਆਪਾਂ ਮੰਡੀ 'ਚੋਂ ਲਿਆਉਂਦੇ ਹਾਂ, ਇੱਦੇ ਬੀਜ ਦਿੰਦੇ ਹਾਂ, ਉਹ ਵਿੱਚੇ ਕਣੀ, ਵਿੱਚੇ ਰੋੜ, ਵਿੱਚੇ ਛਿੱਟੀ ਛਿੱਟੀ ਵੀ ਜੰਮ ਪੈਂਦੀ ਆ, ਫਿਰ ਮੁੜ ਕੇ ਛਿੱਟੀ ਦੀ ਸਪਰੇਅ ਚੱਲ ਪੈਂਦੀ ਆ, ਫਿਰ ਆਪਣਾ ਸ਼ਿਕਵਾ ਰਹਿੰਦਾ, ਦਵਾ ਨੇ ਕੰਮ ਨਹੀਂ ਕੀਤਾ, ਦਵਾ ਨਕਲੀ ਆ। ਅਤੇ ਅਸਲ ਵਿੱਚ ਉਹ ਬੀਜ ਤਾਂ ਆਪਾਂ ਪਹਿਲਾਂ ਆਪ ਬੀਜ ਦੇਣਾ ਹੈ ਨਾ, ਅਤੇ ਆਪਾਂ ਕਿਤੇ ਘਟੂਗਾ ਜੀ।
ਜੀ, ਪਰ ਇਹਨਾਂ ਰੇਹਾਂ ਸਪਰੇਆਂ ਦਾ ਵੀ ਖਰਚਾ ਘਟੂਗਾ।
ਜਦੋਂ ਫਿਰ ਉਹ ਸਿਰਫ ਆਪਾਂ ਸੋਨਾ ਹੀ ਬੀਜਣਾ, ਆਪਾਂ ਬੀਜਣਾ ਹੀ ਆ, ਉਹੀ ਜੰਮਣਾ। ਤੀਹ ਪਰਸੈਂਟ ਜਿਹੜੀ ਤੁਸੀਂ ਪੰਜਾਹ ਕਿੱਲੋ ਬੀਜ ਪਾਉਂਦੇ ਆ, ਉੱਥੇ ਪੈਂਤੀ ਚਾਲੀ ਕਿੱਲੋ ਬੀਜ ਪੈਣਾ।
ਹੂੰ
ਉਹ ਜੇ ਦਸ ਪੰਦਰਾਂ ਕਿੱਲੋ ਤੁਸੀਂ ਹੁਣ ਮਸ਼ੀਨ 'ਚ ਪਾ ਤਾ, ਮਸ਼ੀਨ ਨੇ ਥੋੜ੍ਹਾ ਦੇਖਣਾ, ਉਹਨੇ ਤਾਂ ਉਹਦੀ ਬੁੱਗੀ ਭਰਨੀ ਆ, ਚਾਹੇ ਕਣੀ ਭਰੀ ਜਾਵੇ, ਉਹ ਜਿੱਦਾਂ ਦਾ ਬੀਜਣਾ ਉੱਦਾਂ ਦਾ ਹੋਣਾ।
ਹੂੰ
ਉਸ ਤੋਂ ਬਾਅਦ ਫਿਰ ਦੇਖੋ ਜਿੱਦਾਂ ਸੋਧਿਆ ਬੀਜ ਆ, ਉਹਦਾ ਤਣਾ ਵੀ ਉੱਦਾਂ ਦਾ ਹੋਣਾ, ਜਿੱਦਾਂ ਦੀ ਬੂਟਾ ਬੀਜਿਆ ਉਹਦੀ ਪਰਵਰਿਸ਼ ਉੱਦਾਂ ਦੀ ਵਧੀਆ ਬਣਨੀ ਆ, ਝਾੜ ਨੂੰ ਫਰਕ ਪਊਗਾ।
ਹੂੰ ਹੂੰ ਇਹ ਔਰ ਚੌਵੀ ਕੈਰਟ ਬੀਜੂਗੇ ਤਾਂ ਉਹ ਇੱਕ ਗ੍ਰਾਮ ਨਹੀਂ ਬਣਨਾ, ਇਹ ਚੌਵੀ ਕੈਰਟ ਤਾਂ ਚੌਵੀ ਕੈਰਟ ਹੀ ਰਹਿਣਾ।
ਇੱਕ ਹਾਂਜੀ ਹਾਂਜੀ ਦੇਖੋ ਕੋਈ ਵੀ ਦਾਣਾ ਹੈਗਾ ਵਿੱਚ ਐਨ ਬਿਲਕੁਲ ਸਾਫ਼ ਮੋਤੀਆਂ ਵਾਂਗੂ ਦੀਦੇ ਆ ਜੀ।
ਮਤਲਬ ਸਾਥੀਓ, ਬਹੁਤਾ ਘੁਮਾ ਫਿਰਾ ਕੇ ਗੱਲ ਕਰਨ ਦੀ ਲੋੜ ਨਹੀਂ। ਤੁਸੀਂ ਆਹ ਬੀਜੂਗੇ, ਸੋਨਾ ਬੀਜੂਗੇ ਤਾਂ ਕੋਨੇ ਕੋਨੇ 'ਚ ਜਿਹੜਾ ਸੋਨਾ ਉੱਗੇਗਾ ਔਰ ਤੁਹਾਡਾ ਮੁਨਾਫਾ ਹੀ ਮੁਨਾਫਾ।
ਹਾਂਜੀ
ਇਹ ਭਾਜੀ ਉਹਨਾਂ ਨੇ ਉਪਰਾਲਾ ਕੀਤਾ। ਇਹਦੇ ਵਿੱਚ ਇਹ ਆ ਵੀ ਆਪਾਂ ਇੱਕ ਤਾਂ ਵੱਡੀਆਂ ਕੰਪਨੀਆਂ ਦੀ ਲੁੱਟ ਤੋਂ ਬਚ ਸਕਦੇ ਹਾਂ ਅਤੇ ਲੁੱਟ ਤੋਂ ਬਹੁਤ ਵਧੀਆ ਬਚ ਸਕਦੇ ਹਾਂ।
ਹੂੰ
ਆਹੀ ਸੋਨਾ ਸਾਡਾ ਬਣ ਗਿਆ।
ਇੱਕ ਕੋਈ ਬਹੁਤਾ ਮਹਿੰਗਾ ਸੌਦਾ ਵੀ ਨਹੀਂ।
ਮਹਿੰਗਾ ਨਹੀਂ ਬਿਲਕੁਲ, ਸਾਰਾ ਕੋਈ ਵੇਸਟਿੰਗ ਹੈ ਨਹੀਂ ਗੀ, ਸਾਰਾ ਸਾਡੇ ਕੰਮ ਆਉਂਦਾ ਹੈ ਜੀ।
ਹੂੰ ਮੰਨ ਲਓ ਤੁਸੀਂ ਪੰਜ ਕੁਆਂਟਲ ਵੀ ਕਣਕ ਲੈ ਕੇ ਆਏ ਆ ਤਾਂ ਤੁਹਾਡਾ ਹਜ਼ਾਰ ਰੁਪਇਆ ਲੱਗਣਾ।
ਬਿਲਕੁਲ ਜੀ, ਬਿਲਕੁਲ। ਫਿਰ ਇੱਕ ਇਹ ਆ ਵੀ ਜਿਹੜਾ ਆਪਾਂ ਵੀ ਵਿੱਚੇ ਜੋ ਕਮਜ਼ੋਰਾ ਟੁੱਟਿਆ ਦਾਣਾ ਆਪਾਂ ਸਿੱਟ ਦਈਦਾ, ਤੁਹਾਨੂੰ ਪਤਾ ਹੀ ਆ ਵੀ ਜਿਹੜਾ ਬੰਦਾ ਵੀਕ ਹੋਵੇ, ਉਹਨੂੰ ਜਿੰਨੀ ਮਰਜ਼ੀ ਖੁਰਾਕ ਦੇਈ ਚੱਲੋ, ਤਕੜਾ ਤਾਂ ਹੋਣਾ ਹੀ ਨਹੀਂਗਾ, ਹੈ ਨਾ, ਨਾ ਉਹਨੂੰ ਖੁਰਾਕ ਪਚਦੀ ਆ।
ਤੁਸੀਂ ਕਾਲ ਕਰਕੇ ਆ ਜਾਣਾ, ਤੁਹਾਨੂੰ ਇਹ ਨਹੀਂ ਦੋ ਘੰਟੇ 'ਚ ਫ੍ਰੀ ਕਰ ਦੇਣਾ, ਬਹੁਤਾ ਸਮਾਂ ਨਹੀਂ ਲੈਣਾ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ। ਵੀਡੀਓ ਦੇਖ ਕੇ ਸੂਰੀ ਸਾਹਿਬ ਦੀ ਜਿਹੜਾ ਵੀ ਸਾਡੇ ਕੋਲ ਪਹੁੰਚੂਗਾ, ਉਹਦੇ ਇੱਕ ਖੇਤ ਦਾ ਉਹਨੂੰ ਲੂੰਘੇ 'ਚ ਵੀ ਤਿਆਰ ਕੀਤਾ ਜਾਊਗਾ।
ਲਓ ਜੀ, ਲੂੰਗੇ 'ਚ ਟੌਫੀਆਂ ਖਾਂਦੇ ਸੀ,
ਇੱਕ ਖੇਤ ਦੇ ਬੀਜ ਦੀ ਉਹਨੂੰ ਉਹਨੂੰ ਸਕੀਮ ਆ ਸਾਡੀ, ਇੱਕ ਖੇਤ ਦਾ ਫ੍ਰੀ ਦੇ ਪੈਸੇ ਨਹੀਂ ਲਏ ਜਾਣਗੇ।
ਇੱਕ ਖੇਤ ਦੇ ਬੀਜ ਦੇ ਪੈਸੇ ਨਹੀਂ ਲਏ ਜਾਣਗੇ।
ਠੀਕ ਆ ਜੀ, ਆ ਆ ਕੇ ਦੱਸ ਸਕਦੇ ਵੀ ਪੀਬੀ ਬੱਤੀ ਵਾਲਾ ਅਸੀਂ ਦੇਖ ਕੇ ਆਏ ਹਾਂ।
ਇਹ ਦੀਵਾਲੀ ਤੋਂ ਬਾਅਦ ਦੀ ਆਫਰ ਦਿੱਤੀ।
ਠੀਕ ਆ ਜੀ।
ਠੀਕ ਹੈ ਜੀ।
ਕਹਿੰਦੇ ਕਿ ਜੇ ਕਿਤੇ ਕਿਸਾਨ ਦੀ ਫਸਲ ਮਾੜੀ ਨਿਕਲ ਆਵੇ ਤਾਂ ਨਿਕਲ ਜਾਂਦਾ ਉਸ ਦਾ ਰੋਣਾ ਸਾਥੀਓ, ਪਰ ਤੁਹਾਡਾ ਚੰਗਾ ਸਮਾਂ ਆ ਗਿਆ, ਤੁਹਾਡੇ ਨਾਲ ਚੰਗਾ ਹੀ ਚੰਗਾ ਹੋਣਾ ਸਾਥੀਓ। ਉਹ ਕਹਿੰਦੇ ਹੁੰਦੇ ਨਾ ਕਿ ਜੋ ਬੀਜੂਗੇ ਉਹੀ ਵੱਢੂਗੇ, ਤਾਂ ਤੁਹਾਨੂੰ ਅਜਿਹਾ ਬੀਜ ਦੇਣਾ ਹੈ ਕਿ ਤੁਹਾਡੇ ਖੇਤ ਦੇ ਕੋਨੇ-ਕੋਨੇ ਚੋਂ ਉੱਗੇਗਾ ਸੋਨਾ ਸਾਥੀਓ, ਤੁਹਾਡੇ ਖੇਤ ਦੇ ਕੋਨੇ-ਕੋਨੇ ਚ ਉੱਗੇਗਾ ਸੋਨਾ ਸਾਥੀਓ। ਸਤਿ ਸ਼੍ਰੀ ਅਕਾਲ, ਬੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh Suri. ਤੁਸੀਂ ਸ਼ੇਅਰ ਤੋਂ ਨਜ਼ਰ ਆਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਬੀਜ ਦੀ ਗੱਲ ਕੀਤੀ ਆ, ਕਹਿੰਦੇ ਕਿ ਜੋ ਬੀਜੂਗੇ ਉਹੀ ਵੱਢੂਗੇ, ਤੇ ਜੇ ਅਸੀਂ ਤੁਹਾਨੂੰ ਖੇਤਾਂ ਵਿੱਚ ਬੀਜਣ ਲਈ ਅਜਿਹਾ ਬੀਜ ਦਈਏ ਸੁਚੱਜਾ ਸਾਫ ਸੁਥਰਾ ਕਿ ਤੁਹਾਡੇ ਖੇਤ ਦੇ ਕੋਨੇ-ਕੋਨੇ ਚੋਂ ਸੋਨਾ ਉੱਗੇ, ਜਿਵੇਂ ਗੀਤ ਵੀ ਹੈ ਨਾ, ਮੇਰੇ ਦੇਸ਼ ਕੀ ਮਿੱਟੀ ਸੋਨਾ ਉਗਲੇ ਉਗਲੇ ਹੀਰੇ ਮੋਤੀ, ਤਾਂ ਕਿਸਾਨਾਂ ਦੇ ਸੁਪਨੇ ਜਿਹੜੇ ਆ ਉਹ ਹਕੀਕਤ ਬਣ ਜਾਣਗੇ, ਤੁਹਾਡੀ ਫਸਲ ਜਿਹੜੀ ਹੈ ਉਹ ਕਾਮਯਾਬ ਹੋ ਜਾਏਗੀ, ਤੁਹਾਡੇ ਘਰ 'ਚ ਚਾਰ ਚੰਨ ਲੱਗ ਜਾਣਗੇ। ਦੱਸਦੀਏ ਸਾਥੀਓ, ਇਸ ਸਮੇਂ ਅਸੀਂ ਪਿੰਡ ਸ਼ਿਕਾਰਾਂ ਵਿਖੇ ਪਹੁੰਚੇ ਹੋਏ ਹਾਂ, ਮੁਕੰਦਪੁਰ ਦੇ ਨਜ਼ਦੀਕ ਇਹ ਪਿੰਡ ਹੈ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਹੈ, ਔਰ ਗੁਰਪ੍ਰੀਤ ਭਾਜੀ ਹੁਣਾਂ ਦੇ ਪਹੁੰਚੇ। ਇਹਨਾਂ ਨੇ ਇੱਥੇ seed grader ਲਗਾਇਆ ਹੋਇਆ, ਜਿਹਦੇ ਨਾਲ ਜਿਹੜਾ ਤੁਸੀਂ ਬੀਜ ਆਪਣਾ ਆਪ ਸੁਚੱਜੇ ਤੌਰ ਤੇ ਸਾਫ਼ ਤੌਰ ਤੇ ਤਿਆਰ ਕਰੋਗੇ, ਜਿਹਦੇ ਨਾਲ ਤੁਹਾਡੇ ਸੁਪਨੇ ਜਿਹੜੇ ਹਕੀਕਤ ਬਣਨਗੇ। ਤੁਹਾਡੇ ਸਕਰੀਨ ਤੇ ਤਸਵੀਰਾਂ ਚੱਲ ਰਹੀਆਂ ਕਿ ਇਸ ਪਾਸੇ ਪਹਿਲਾਂ ਸਾਫ਼ ਸੁਥਰੀ ਕਣਕ ਪਾਈ ਜਾਂਦੀ ਹੈ ਆਪਣੇ ਵੱਲੋਂ ਤਿਆਰ ਕੀਤੀ, ਪਰ ਉਸ ਨੂੰ ਜਦੋਂ ਫਿਲਟਰ ਕੀਤਾ ਜਾਂਦਾ ਤਾਂ ਦੇਖੋ ਸਭ ਤੋਂ ਪਹਿਲਾਂ ਆ ਮਿੱਟੀ ਰੋੜੀ ਕਿੰਨੀ ਨਿਕਲਦੀ ਹੈ, ਫਿਰ ਕਣਕੀ ਜੀਰਾ ਨਿਕਲਦਾ,
ਰੋੜੀ, ਹਾਂਜੀ, ਫਿਰ ਕਣਕੀ, ਜੀਰਾ, ਕਣੀ, ਫਿਰ ਉਸ ਤੋਂ ਬਾਅਦ ਜਿਹੜਾ ਦਾਣਾ ਮਰਿਆ ਆ,
ਦਾਣਾ ਮਰਿਆ ਨਿਕਲਦਾ, ਤੇ ਉਸ ਤੋਂ ਬਾਅਦ ਫਾਈਨਲ ਰਿਜ਼ਲਟ ਜਦੋਂ ਆਉਂਦਾ ਤਾਂ ਸੋਨਾ ਨਿਕਲਦਾ, ਜਿਵੇਂ ਭੱਠੇ 'ਚ ਨਹੀਂ ਹੁੰਦਾ ਅੱਬਲ ਇੱਟ ਨਿਕਲਦੀ ਹੈ।
ਫਾਈਨਲ ਅੱਬਲ ਇੱਟ ਨਿਕਲਦੇ।
ਤੇ ਜੇ ਅੱਬਲ ਇੱਟ ਕੋਠੀ ਕਿੰਨੀ ਸ਼ਾਨਦਾਰ ਬਣੂਗੀ, ਆਲੀਸ਼ਾਨ ਬਣੂਗੀ, ਇਹ ਤੁਸੀਂ ਸਮਝ ਸਕਦੇ ਹੋ। ਔਰ ਪੈਦਾਵਾਰ ਬਹੁਤ ਵੱਧ ਜਾਣੀ ਹੈ, ਤੇ ਨਾਲ ਦੀ ਨਾਲ ਰੇਹਾਂ ਸਪਰੇਆਂ ਦੀ ਜਿਹੜੀ ਜਿਹੜਾ ਖਰਚਾ ਆ ਉਹ ਵੀ ਘੱਟ ਜਾਣਾ। ਆਪਾਂ ਗੁਰਪ੍ਰੀਤ ਭਾਜੀ ਉਹਨਾਂ ਨਾਲ ਗੱਲਬਾਤ ਕਰਨੀ ਆ, ਸੁਲੱਖਣ ਭਾਜੀ ਵੀ ਨਾਲ ਮੌਜੂਦ ਨੇ, ਟੈਕਨੀਕਲ ਨੌਲੇਜ ਸਾਰੀ ਇਹਨਾਂ ਤੋਂ ਲੈਣੀ ਆ, ਔਰ ਹੋਰ ਕਈ ਪਿੰਡਾਂ ਤੋਂ ਕਿਸਾਨ ਵੀਰ ਆਏ ਹੋਏ ਆ ਜਿਹੜੇ ਆਪਣੇ ਬੀਜ ਨੂੰ ਸਾਫ਼ ਕਰਨ ਆਏ ਆ, ਤੇ ਉਹ ਕਹਿੰਦੇ ਕਿ ਇਸ ਵਾਰ ਅਸੀਂ ਸੋਨਾ ਬੀਜਣਾ ਤੇ ਸੋਨਾ ਹੀ ਉੱਗੂਗਾ। ਤਾਂ ਤੁਹਾਨੂੰ ਮੇਰੇ ਨਾਲ ਫਰੇਮ ਵਿੱਚ ਕਿਸਾਨ ਵੀਰ ਤੇ ਗੁਰਪ੍ਰੀਤ ਭਾਜੀ ਨਜ਼ਰ ਆ ਰਹੇ ਆ। ਪਹਿਲਾਂ ਇਹਨਾਂ ਦਾ ਸਵਾਗਤ ਕਰਦੇ, ਫਿਰ ਗੱਲਬਾਤ ਇਸ ਸਿਲਸਿਲੇ ਅੱਗੇ ਤੋਰਦੇ ਹਾਂ। ਭਾਜੀ ਬਹੁਤ ਨਿੱਘਾ ਸਵਾਗਤ ਸਾਡੇ ਚੈਨਲ।
ਹੂੰ ਸਤਿ ਸ਼੍ਰੀ ਅਕਾਲ ਜੀ।
ਅੱਛਾ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ।
ਹੂੰ ਤੁਹਾਨੂੰ ਵੀ ਸਵਾ ਮੁਬਾਰਕਾਂ ਜੀ ਬਹੁਤ ਬਹੁਤ ਜ਼ਿਆਦਾ।
ਅੱਛਾ, ਜਦੋਂ ਨਾ ਅਸੀਂ ਫਾਈਨਲ ਰਿਜ਼ਲਟ ਦੇਖਦੇ ਹਾਂ ਤਾਂ ਰੂਹ ਖੁਸ਼ ਹੁੰਦੀ ਹੈ, ਐਨ ਕਣਕ ਸੋਨਾ ਲੱਗਦੀ ਹੈ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਇਹ ਵਿਚਾਰ ਕਿਵੇਂ ਆਇਆ ਕਿ ਆਪਾਂ ਇਹ ਜਿਹੜੀ ਮਸ਼ੀਨ ਲਾਈਏ?
ਇਹ ਵਿਚਾਰ ਜੀ ਸਾਡੇ ਬਰਨਾਲੇ ਸਾਈਡ ਤਾਂ ਜੀ ਇਹ ਕਈ ਸਾਲਾਂ ਤੋਂ ਚੱਲ ਰਿਹਾ ਜੀ।
ਅੱਛਾ ਜੀ,
ਅਸੀਂ ਵੀ ਜਦੋਂ ਦੇ ਇੱਥੋਂ ਆਉਣਾ ਜੀ, ਬਰਨਾਲੇ ਤੋਂ ਹੀ ਕਰਵਾ ਕੇ ਲਿਆਉਣਾ ਜੀ ਪਹਿਲਾਂ ਇਹ।
ਅੱਛਾ ਜੀ,
ਇਹ ਸਾਰੇ ਕਿਸਾਨਾਂ ਦੇ ਮਦਦ ਦੇ ਨਾਲ ਹੀ ਮੰਨ ਪੁੱਛ ਗਿੱਛ ਕਰਕੇ ਡਿਮਾਂਡ ਸੀਗੀ ਜੀ ਇਹਨਾਂ ਦੀ।
ਡਿਮਾਂਡ ਸੀ ਇਹਨਾਂ ਦੀ ਹੂੰ ਕਿ ਆਪਣਾ ਬੀਜ ਆਪ ਤਿਆਰ ਕਰੀਏ।
ਉਹ ਫਿਰ ਅਸੀਂ ਆਪ, ਹਾਂਜੀ ਹਾਂਜੀ, ਉਹਦੇ ਨਾਲ ਇੱਕ ਤਾਂ ਜੀ ਇਹਦੇ ਚੋਂ ਛਿੱਟੀ ਛੁੱਟੀ ਸਾਰਾ ਕੁਛ ਇੱਧਰ ਹੀ ਨਿਕਲ ਜਾਂਦਾ।
ਹੂੰ
ਯਾਨੀ ਖੇਤ 'ਚ ਨਹੀਂ ਉੱਗਦੀ ਹੈਗੀ, ਟੁੱਟ ਨਿਕਲ ਜਾਂਦੀ ਹੈ ਜੀ ਇੱਥੇ ਸਾਰੀ ਕਿਣਕੀ, ਉਧਰ ਫਾਈਨਲ ਵੀ ਆਉਂਦਾ ਜੀ।
ਹੂੰ ਹੂੰ ਇਹਨਾਂ ਪੈਦਾਵਾਰ ਵੀ ਵਧੂਗੀ ਜੀ?
ਹਾਂਜੀ, ਵਧੂਗੀ ਉਹ ਜੀ। ਜਿੱਥੇ ਤਾਂ ਆਪਾਂ ਪੰਜਾਹ ਕਿੱਲੋ ਦਾ ਬੀਜ ਪਾਉਣਾ ਜੀ, ਉੱਥੇ ਚਾਲੀ ਕਿੱਲੋ ਦੀ ਪੈਣਾ ਜੀ। ਹਾਂਜੀ
ਅੱਛਾ, ਮੈਂ ਚਾਹੁੰਦਾ ਇੱਕ ਵਾਰੀ ਆਪਾਂ ਫਸਟ ਸਟੈਪ ਤੋਂ ਆਈਏ। ਭਾਜੀ ਆਪਣੀ ਜਗ੍ਹਾ ਦਿਓ। ਇੱਥੇ ਜਿਹੜੀ ਕਣਕ ਆਪਣੇ ਵੱਲੋਂ ਤਾਂ ਕਿਸਾਨਾਂ ਨੇ ਸਾਫ਼ ਸਫਾਈ ਕੀਤੀ ਹੁੰਦੀ ਆ, ਉਹ ਲੈ ਕੇ ਆਉਂਦੇ ਆ, ਉਹਨੂੰ ਇਹ 'ਚ ਪਾਇਆ ਜਾਂਦਾ, ਸਕਰੀਨ ਤੇ ਤਸਵੀਰਾਂ ਚੱਲ ਰਹੀਆਂ।
ਹਾਂਜੀ ਹਾਂਜੀ ਹਾਂਜੀ।
ਫਿਰ ਪ੍ਰੋਸੈਸ ਕੀ ਹੈ ਜੀ?
ਪ੍ਰੋਸੈਸ ਜੀ ਇੱਥੇ ਜਿਹੜੀ ਆਪਾਂ ਕਣਕ ਲੈ ਕੇ ਆਉਣਾ ਉਹ ਪਾ ਦਿੰਦੇ ਜੀ।
ਠੀਕ ਹੈ ਜੀ।
ਉਦੋਂ ਬਾਅਦ ਜਿਹੜੀ ਕਣਕ 'ਚ ਮਿੱਟੀ ਘੱਟਾ ਜੀ, ਕੋਈ ਰੋੜੀ ਆ ਪੱਕਾ, ਉਹ ਇਹਦੇ 'ਚ ਨਿਕਲ ਜਾਂਦਾ ਜੀ।
ਹੂੰ ਹੂੰ ਹੂੰ
ਜਿਹੜੀ ਛਿੱਟੀ ਹੈਗੀ ਇੱਥੇ ਨਿਕਲ ਜਾਂਦੀ ਹੈ ਛਿੱਟੀ, ਨਹੀਂ ਇਹ ਜ਼ਿਆਦਾਤਰ ਬੀਜ ਦੇ ਵਿੱਚ ਹੀ ਚਲੀ ਜਾਂਦੀ ਹੈ, ਖੇਤ 'ਚ ਉੱਗਦੀ ਹੈਗੀ।
ਹੂੰ ਠੀਕ ਹੈ ਜੀ। ਫਿਰ ਫਸਲ ਵੀ ਉਸ ਹਿਸਾਬ ਨਾਲ ਉੱਗਣੀ ਆ।
ਹਾਂਜੀ, ਉਸ ਹਿਸਾਬ ਨਾਲ ਫਸਲ ਉੱਗਦੀ। ਆਹ ਟੁੱਟਿਆ ਦਾਣਾ ਆ ਜਾਣਾ ਜੀ ਜਿਹਨੇ।
ਫਿਰ ਇਹਦਾ ਨੁਕਸਾਨ ਨਹੀਂ ਹੁੰਦਾ ਜਿੱਦਾਂ ਹੁਣ ਆਹ ਫਸਲ ਇੱਧਰ ਵੀ, ਮਤਲਬ ਕਣਕ ਤਾਂ ਬਥੇਰੀ ਇੱਧਰ ਵੀ ਆ ਗਈ ਆ, ਤਾਂ ਕਿਸਾਨ ਅੱਛਾ ਪੇੜੇ 'ਚ ਪੈ ਜਾਂਦਾ।
ਹਾਂਜੀ, ਨਹੀਂ ਜੀ, ਇਹ ਤਾਂ ਪੇੜੇ 'ਚ ਪੈ ਜਾਂਦਾ, ਹੋਰ ਕੰਮ ਆ ਜਾਂਦਾ ਜੀ। ਸਾਵੇਂ ਖੇਤ 'ਚ ਤਾਂ ਇਹਨੇ ਉੱਗਣਾ ਨਹੀਂ ਹੈਗਾ, ਬੇਕਾਰ ਹੀ ਜਾਣਾ ਜੀ।
ਠੀਕ ਹੈ ਜੀ।
ਬਾ ਬਾਕੀ ਵਾਧੂ ਦੀ ਕੀਟਨਾਸ਼ਕ ਵੇਸਟ ਦਾ।
ਆਪਾਂ ਜੇ ਐਂਡ ਰਿਜ਼ਲਟ ਤੇ ਜਾਈਏ ਤਾਂ ਖੇਤ ਦਾ ਨੁਕਸਾਨ ਕਰਨਾ ਸੀ, ਹੁਣ ਪੇੜੇ 'ਚ ਕੰਮ ਆਜੂ।
ਹਾਂਜੀ, ਹੁਣ ਪੇੜੇ 'ਚ ਕੰਮ ਜਾ ਜੀ ਜੀ।
ਠੀਕ ਹੈ ਜੀ। ਛਿੱਟੀ ਆ ਗਿਆ ਤੇ ਇੱਧਰ ਆਹ ਟੁੱਟਾ ਦਾਣਾ।
ਹਾਂ, ਇਹ ਟੁੱਟਿਆ ਵਾ ਦਾਣਾ ਆ ਗਿਆ ਜੀ।
ਅੱਛਾ, ਇਹਨੂੰ ਬਾਅਦ 'ਚ ਹੋਰ ਫਿਲਟਰ ਵੀ ਕਰ ਸਕਦੇ ਆ?
ਹਾਂ,
ਮੰਨ ਲਓ ਦੁਬਾਰਾ ਤੇ ਆਹ ਜਿਹੜਾ ਟੁੱਟਿਆ ਦਾਣਾ ਆ, ਇਹਨੂੰ ਫੇਰ ਪਾ ਕੇ ਵੀ ਕਰ ਸਕਦੇ, ਹੋ ਸਕਦਾ?
ਨਹੀਂ ਜੀ, ਇਹ ਤਾਂ ਉਹੀ ਆਉਣਾ ਗਾ ਜਿਹੜਾ ਬੇਕਾਰ ਆ ਜੀ, ਮੰਨ ਜਿਹੜਾ ਆਪਣਾ ਉੱਗਣਾ ਨਹੀਂ ਹੈਗਾ, ਉਹ ਦਾਣਾ ਇਹ ਜੀ।
ਠੀਕ ਹੈ ਜੀ, ਠੀਕ ਹੈ ਜੀ। ਪੇੜੇ 'ਚ ਵਰਤਿਆ ਜਾਊਗਾ।
ਹਾਂ, ਪੇੜੇ 'ਚ ਹੀ ਵਰਤ ਵਰਤਿਆ ਜਾਊ ਇਹ ਤਾਂ ਜੀ।
ਤੇ ਇੱਕ ਵਾਰੀ ਆਪਾਂ ਫਾਈਨਲ ਰਿਜ਼ਲਟ ਦਿਖਾਈਏ ਸਾਥੀਓ, ਤੁਸੀਂ ਹੈਰਾਨ ਹੋ ਜਾਓਗੇ ਔਰ ਤੁਸੀਂ ਕਹੋਗੇ ਕਿ ਸਵਾਦ ਆ ਗਿਆ। ਆਹ ਨਿਰਾ ਹੀ ਸੋਨਾ। ਆਹ ਲੈ ਦੇਖ,
ਇਹ ਆ ਗਿਆ ਜੀ, ਜਿੰਨੇ ਦਾਣੇ ਆਪਾਂ ਬੀਜਾਂਗੇ ਉਨੇ ਹੀ ਹਰੇ ਹੋਣਗੇ ਜੀ।
ਹੂੰ ਬਦਾਮੀ ਰੰਗ ਹੈ ਪੂਰਾ।
ਦਾਣਾ ਪੂਰਾ ਸਾਫ ਤਾਂ ਪੂਰਾ ਨਿੱਗਰ ਦਾਣਾ ਜੀ,
ਹਾਂਜੀ ਹਾਂਜੀ।
ਹੂੰ
ਔਰ ਕੱਲਾ ਕੱਲਾ ਦਾਣਾ ਦੇਖੋ ਪੂਰਾ ਗੁੱਦੇ ਵਾਲਾ।
ਹੂੰ
ਨਹੀਂ ਤਾਂ ਫਿਰ ਆਪਾਂ ਇਹ ਦਾਣਾ ਇੱਦੇ ਮਰਿਆ ਬੀਜ ਦੇਣਾ, ਉਹ ਜਿੱਦਾਂ ਦੀ ਮਾਂ ਉੱਦਾਂ ਦਾ ਬੱਚਾ ਹੋਊਗਾ ਫਿਰ ਨਾ।
ਹੂੰ ਹਾਂ
ਜੇ ਹੁਣ ਦਾਣਾ ਪੂਰਾ ਗੁੰਦਮਾ ਤਾਂ ਤਣਾ ਵੀ ਗੁੰਦਮਾ ਤੇ ਉਹ ਝਾੜ ਵੀ ਹੋਊਗਾ ਫਿਰ ਨਾ।
ਹੂੰ ਠੀਕ ਹੈ ਜੀ।
ਸੋ ਕਾਫੀ ਇਸ ਚੀਜ਼ ਦਾ ਫਰਕ ਹੈਗਾ।
ਮਤਲਬ ਉਹ ਆਹ ਵਾਲਾ ਬੀਜ ਬੀਜ ਕੇ ਕਿਸਾਨ ਫਿਰ ਕਹਿ ਸਕਦਾ ਮੇਰੇ ਖੇਤ ਕੀ ਮਿੱਟੀ ਸੋਨਾ ਉਗਲੇ, ਉਗਲੇ ਹੀਰੇ ਮੋਤੀ। ਮਤਲਬ ਫਿਰ ਹੀਰੇ ਮੋਤੀ ਜੇ ਤੁਸੀਂ ਜੜਨੇ ਆ ਤਾਂ ਹੀਰੇ ਮੋਤੀ ਉਗਣੇ ਆ।
ਬਿਲਕੁਲ ਜੀ ਸੂਰੀ ਸਾਹਿਬ ਜੀ, ਤੁਸੀਂ ਬਹੁਤ ਵਧੀਆ ਸਵਾਲ ਕੀਤਾ ਜੀ। ਜੇ ਸੋਨਾ ਬੀਜਾਂਗੇ ਤਾਂ ਸੋਨਾ ਹੀ ਉੱਗੂਗਾ।
ਜੀ।
ਜੇ ਹੁਣ ਆਪਾਂ ਨੂੰ ਪਤਾ ਨਹੀਂ, ਆਪਾਂ ਉਸ ਚੀਜ਼ ਦੀ ਅਵੇਅਰਨੈਸ ਨਹੀਂ ਹੈਗੀ, ਆਪਾਂ ਮੰਡੀ ਚੋਂ ਲਿਆਉਂਦੇ ਆ, ਇੱਦੇ ਬੀਜ ਦਿੰਦੇ ਆ, ਉਹ ਵਿੱਚੇ ਕਣੀ, ਵਿੱਚੇ ਰੋੜ, ਵਿੱਚੇ ਛਿੱਟੀ, ਛਿੱਟੀ ਵੀ ਜੰਮ ਪੈਂਦੀ ਆ, ਫਿਰ ਮੁੜ ਕੇ ਛਿੱਟੀ ਦੀ ਸਪਰੇਅ ਚੱਲ ਪੈਂਦੀ ਆ, ਫਿਰ ਆਪਣਾ ਸ਼ਿਕਵਾ ਰਹਿੰਦਾ ਦਵਾ ਨੇ ਕੰਮ ਨਹੀਂ ਕੀਤਾ, ਦਵਾ ਨਕਲੀ ਆ। ਤੇ ਅਸਲ ਵਿੱਚ ਉਹ ਬੀਜ ਤਾਂ ਆਪਾਂ ਪਹਿਲਾਂ ਆਪ ਬੀਜ ਦੇਣਾ ਹੈ ਨਾ, ਤੇ ਆਪਾਂ ਕਿਤੇ ਘਟੂਗਾ ਜੀ ਜਦੋਂ ਫਿਰ ਉਹ ਸਿਰਫ ਆਪਾਂ ਸੋਨਾ ਹੀ ਬੀਜਣਾ, ਆਪਾਂ ਬੀਜਣਾ ਹੀ ਆ, ਉਹੀ ਜੰਮਣਾ ਆ।
ਜੀ ਫਿਰ ਇਹਨਾਂ ਰੇਹਾਂ ਸਪਰੇਆਂ ਦਾ ਵੀ ਖਰਚਾ ਘਟੂਗਾ।
ਹੁਣ ਆਪਾਂ ਛਿੱਟੀ ਵੀ ਆਪਾਂ ਹਨੇਰੇ 'ਚ ਰੱਖ ਕੇ ਆਪ ਬੀਜ ਰਹੇ ਆ, ਫਿਰ ਛਿੱਟੀ ਨੇ ਵੀ ਜੰਮਣਾ।
ਹੂੰ ਹੂੰ ਹੂੰ
ਛਿੱਟੀ ਫਿਰ ਜਿੱਦੀ ਆ, ਉਹ ਕਹਿੰਦੀ ਮੈਂ ਹੁਣ ਬੀਜਿਆ ਤਾਂ ਮੈਂ ਫੁੱਲ ਖਿਲਾ ਕੇ ਜਾਊਂਗੀ ਨਾ।
ਹੂੰ ਨੁਕਸਾਨ ਕਰਦੀ ਆ ਉਹ।
ਤੇ ਸੋ ਹਾਂਜੀ ਹਾਂਜੀ ਸੋ ਇੱਦਾਂ ਦੇਖੋ ਜੀ, ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਪਿਛਲੇ ਪੰਜ ਚਾਰ ਸਾਲ ਤੋਂ ਅਸੀਂ ਇਹ ਸੋਚ ਰਹੇ ਸੀਗੇ।
ਹੂੰ ਹੂੰ
ਸਾਡੇ ਸਰਪੰਚ ਸੁਲੱਖਣ ਸਿੰਘ ਜੀ ਪਿੰਡ ਰਟੇਂਡੇ ਤੋਂ, ਇਹਨਾਂ ਦੀ ਵੀ ਖੁਆਇਸ਼ ਸੀਗੀ, ਸੌ ਡੇਢ ਸੌ ਖੇਤੀ ਇਹਨਾਂ ਦੀ ਖੇਤੀ ਆ।
ਹੂੰ ਹੂੰ
ਤੇ ਇਹ ਤਕਨੀਕ ਪਹਿਲਾਂ ਮਾਲਵੇ ਸੀਗੀ ਜੀ।
ਹੂੰ
ਸਾਡੇ ਕੋਲ ਇੱਕ ਗੁਰਪ੍ਰੀਤ ਮਾਲਵੇ ਵਾਲਾ ਤੇ ਇੱਕ ਸਾਡਾ ਗੁਰਪ੍ਰੀਤ ਹੋ ਗਿਆ ਦੁਆਬੇ ਵਾਲਾ, ਦੋ ਗੁਰਪ੍ਰੀਤ ਇਕੱਠੇ ਕਰਕੇ ਅਸੀਂ ਫਿਰ ਤਕਨੀਕ ਕੱਢੀ।
ਹੂੰ
ਸਾਡਾ ਦੂਸਰਾ ਗੁਰਪ੍ਰੀਤ ਸਿੰਘ ਜੀ ਬੈਠਾ ਵਿੱਚ ਅਮਰੀਕਾ, ਉੱਥੋਂ ਛੱਡਦਾ ਨਵਾਂ ਤਰੀਕਾ।
ਹੂੰ।
ਤੇ ਫਿਰ ਅਸੀਂ ਸਾਰੀ ਫੇਤਬੰਦੀ ਸੋਚ ਕੇ ਇਹ ਪ੍ਰੋਜੈਕਟ ਜਿਹੜਾ ਲਾਇਆ, ਕਿਸਾਨਾਂ ਦੇ ਹਿੱਤ ਵਿੱਚ ਲਾਇਆ ਜੀ।
ਹੂੰ
ਅਕਸਰ ਕਿਸਾਨਾਂ ਦਾ ਤੁਸੀਂ ਦੇਖਦੇ ਆ ਕਦੇ ਨਾਅਰੇ ਲਾਗੇ ਸ਼ਿਕਵੇ ਰਹਿੰਦੇ ਸੀ ਵੀ ਬੀਜ ਨਕਲੀ ਮਿਲ ਗਿਆ, ਪਹਿਲਾਂ ਸਮੇਂ ਦੀ ਮਾਰ ਪੈ ਗਈ, ਫਿਰ ਮੰਡੀ ਦੀ ਮਾਰ ਪੈ ਗਈ, ਫਿਰ ਕਈ ਵਾਰ ਬੀਜ ਦੀ ਮਾਰ ਪੈ ਗਈ, ਦੋ ਦੋ ਵਾਰ ਬੀਜ ਬੀਜਣੇ ਪੈਂਦੇ ਆ, ਡਾਇਆ ਨਹੀਂ ਮਿਲਦਾ, ਫਿਰ ਵੀ ਵੀ ਗਲਤ ਆ ਗਿਆ।
ਹੂੰ ਸਹੀ ਗੱਲ ਹੈ।
ਆਪਾਂ ਉੱਥੇ ਕਿਸੇ ਵੀ ਦੁਕਾਨਦਾਰ ਨੂੰ ਮਾੜਾ ਨਹੀਂ ਕਹਿੰਦੇ, ਕਈ ਵਾਰੀ ਜਾਣੇ ਅਣਜਾਣੇ ਜਾਂ ਕਿਸੇ ਦਾ ਵੀ ਉਹ ਹੋ ਹੋਈਆਂ ਇੱਦਾਂ ਅਣਹੋਈਆਂ।
ਹੋ ਜਾਂਦਾ ਜੀ, ਹੋ ਜਾਂਦਾ।
ਸੋ ਇਹ ਚੀਜ਼ ਨੂੰ ਸਾਰੇ ਮੱਦੇ ਨਜ਼ਰ ਰੱਖਦੇ ਹੋਏ ਇਹਦਾ ਡਿਸੀਜਨ ਇਹ ਆ ਵੀ ਘੱਟੋ ਘੱਟ ਤੁਸੀਂ ਪਿਛਲੇ ਸਾਲ ਦੀ ਕਣਕ ਰੱਖੀ ਆ, ਤੁਸੀਂ ਉਹੀ ਵੀ ਰੱਖੋਗੇ ਜਿਹੜਾ ਤੁਹਾਡੇ ਵੱਧ ਝਾੜ ਨਿਕਲਿਆ।
ਹੂੰ
ਤੁਹਾਨੂੰ ਯਕੀਨ ਹੋਊਗਾ ਵੀ ਅਸੀਂ ਤਿੰਨ ਸੌ ਤਰਤਾਲੀ ਸਤਾਈ ਸਤੱਤਰ ਜਿਹੜਾ ਵੀ ਰੱਖਿਆ ਤੇ ਸਾਨੂੰ ਕੌਨਫੀਡੈਂਸ, ਅਸੀਂ ਪਿਛਲੇ ਸਾਲ ਰਿਜ਼ਲਟ ਵੀ ਲਿਆ ਸੀ, ਵਧੀਆ ਨਿਕਲਿਆ ਸੀ, ਉਹਦੀ ਤੁਸੀਂ ਛਾਂਟੀ ਕਰਕੇ ਬੀਜ ਸਕਦੇ ਹੋ। ਤੁਹਾਨੂੰ ਕੌਨਫੀਡੈਂਸ ਤਾਂ ਹੋਊਗਾ ਵੀ ਆਪਣੇ ਘਰ ਦਾ ਵੀ ਆ, ਵੀ ਸਾਨੂੰ ਗਾਰੰਟੀ ਆ ਇਹ ਆ।
ਹੂੰ ਹੂੰ
ਜਿਹੜਾ ਬਾਹਰੋਂ ਲਿਆਉਂਦੇ ਆ, ਕਈ ਵਾਰੀ ਬਹੁਤ ਵਾਰੀ ਹੁੰਦਾ ਆ ਕਿ ਵੀ ਲਿਆਈ ਦਾ ਹੋਰ ਆ, ਨਿਕਲਦਾ ਹੋਰ ਆ,
ਹੂੰ ਕਹਿੰਦੇ ਕੁਛ ਆ, ਨਿਕਲਦਾ ਕੁਛ ਆ, ਐਮਾਜ਼ੋਨ ਵਾਲਾ ਕੰਮ ਹੋ ਜਾਂਦਾ ਬਹੁਤੀ ਵਾਰ, ਹਨਾ।
ਨਿਕਲਦਾ ਕੁਛ। ਹਾਂਜੀ ਬਿਲਕੁਲ ਜੀ ਬਿਲਕੁਲ। ਸੋ ਇਹ ਸੋ ਇਹ ਸਾਰੀਆਂ ਗੱਲਾਂ ਨੂੰ ਰੱਖਦੇ ਹੋਏ, ਨਜ਼ਰ ਰੱਖਦੇ ਹੋਏ ਅਸੀਂ ਭਾਜੀ ਉਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ।
ਹੂੰ
ਤੇ ਇਹਦੀ ਸਾਡੇ ਲੋਕਲ ਇਹ ਜਿਹੜਾ ਡਿਮਾਂਡ ਤਾਂ ਬਹੁਤ ਸੀਗੀ ਜੀ, ਤਕਰੀਬਨ ਸਾਡੀ ਆ ਪੰਜਾਂ ਸੱਤਾਂ ਪਿੰਡਾਂ ਦੇ ਤੁਸੀਂ ਦੇਖ ਲਓ ਹੁਣ ਬੰਦੇ ਖੜੇ ਆ, ਆਹ ਆ ਸਾਰੇ ਜਿਹੜੇ ਜ਼ਿਮੀਂਦਾਰ ਆ ਇਹ ਬੀਜ ਤਿਆਰ ਕਰਾਉਣ ਲਈ ਆਏ ਹੋ ਆ।
ਅੱਛਾ, ਡਿਮਾਂਡ ਕਿੰਨੀ ਕੁ ਸੀਗੀ ਆਪਣੇ ਏਰੀਏ 'ਚ? ਹੂੰ ਦਿਖਾਓ ਜੀ ਇੱਧਰ ਸਾਰੇ ਭਰਾਵਾਂ ਨੂੰ ਇੱਕ ਵਾਰ। ਹੂੰ
ਹਜੇ ਅਸੀਂ ਕੋਈ ਐਡ ਨਹੀਂ ਕੀਤੀ, ਹਜੇ ਮੋਟਾ ਮੋਟਾ ਆੜ੍ਹਤੀਆਂ ਸਾਹਿਬ ਨੂੰ ਦੱਸਿਆ ਜਾਂ ਮੰਡੀ ਮੋਟਾ ਮੋਟਾ ਪਤਾ।
ਹੂੰ
ਕੱਲ੍ਹ ਪਰਸੋਂ ਨੂੰ ਅਸੀਂ ਫਲੈਕਸੀਆਂ ਲਾਵਾਂਗੇ, ਪੂਰੇ ਜ਼ਿਲ੍ਹੇ 'ਚ ਲਾਵਾਂਗੇ।
ਸੁਲੱਖਣ ਭਾਜੀ, ਪੈਦਾਵਾਰ ਨੂੰ ਕਿੰਨਾ ਮਤਲਬ ਫਰਕ ਪੈ ਸਕਦਾ?
ਪੈਦਾਵਾਰ ਨੂੰ ਪਹਿਲਾਂ ਤਾਂ ਦੇਖੋ ਜੀ, ਤੁਹਾਡਾ ਤੀਹ ਪਰਸੈਂਟ ਜਿਹੜੀ ਤੁਸੀਂ ਪੰਜਾਹ ਕਿਲੋ ਬੀਜ ਪਾਉਂਦੇ ਆ, ਉੱਥੇ ਪੈਂਤੀ ਚਾਲੀ ਕਿਲੋ ਬੀਜ ਪੈਣਾ।
ਹੂੰ
ਉਹ ਜੇ ਦਸ ਪੰਦਰਾਂ ਕਿਲੋ ਤੁਸੀਂ ਹੁਣ ਮਸ਼ੀਨ 'ਚ ਪਾ ਤਾ, ਮਸ਼ੀਨ ਨੇ ਥੋੜ੍ਹਾ ਦੇਖਣਾ, ਉਹਨੇ ਤਾਂ ਉਹਦੀ ਬੁੱਗੀ ਭਰਨੀ ਆ, ਚਾਹੇ ਕਣੀ ਭਰੀ ਜਾਵੇ, ਉਹ ਜਿੱਦਾਂ ਦਾ ਬੀਜਣਾ ਉੱਦਾਂ ਦਾ ਹੋਣਾ।
ਹੂੰ
ਉਸ ਤੋਂ ਬਾਅਦ ਫਿਰ ਦੇਖੋ ਜਿੱਦਾਂ ਸੋਧਿਆ ਬੀਜ ਆ, ਉਹਦਾ ਤਣਾ ਵੀ ਉੱਦਾਂ ਦਾ ਹੋਣਾ, ਜਿੱਦਾਂ ਦੀ ਬੂਟਾ ਬੀਜਿਆ ਉਹਦੀ ਪਰਵਰਿਸ਼ ਉੱਦਾਂ ਦੀ ਵਧੀਆ ਬਣਨੀ ਆ, ਝਾੜ ਨੂੰ ਫਰਕ ਪਊਗਾ।
ਹੂੰ ਹੂੰ ਹੂੰ
ਅਸੀਂ ਤਿੰਨ ਸਾਲ ਪਹਿਲਾਂ ਇਹਦਾ ਪ੍ਰੈਕਟੀਕਲ ਕੀਤਾ, ਫੇਰ ਰਿਜ਼ਲਟ ਦੇਖਿਆ, ਘੱਟ ਤੋਂ ਘੱਟ ਵੀ ਪੰਜ ਤੋਂ ਛੇ ਕੁਆਂਟਲ ਦਾ ਝਾੜ ਦਾ ਫਰਕ ਪੈਂਦਾ।
ਹੂੰ
ਖਰਚਾ ਕੀ ਆ? ਨਾ ਮਾਤਰ ਜਿਹਾ, ਕੁਛ ਵੀ ਨਹੀਂ ਹੈਗਾ, ਬਹੁਤ ਮਾਮੂਲੀ ਜਿਹਾ ਖਰਚਾ, ਦੋ ਸੌ ਰੁਪਈਆ ਕੁਆਂਟਲ ਦਾ ਸਾਰਾ, ਕੁਆਂਟਲ ਦੇ ਨਾਲ ਵੀ ਢਾਈ ਖੇਤ ਬੀਜ ਹੋ ਜਾਂਦੇ ਆ, ਠੀਕ ਆ।
ਹੂੰ ਹੂੰ
ਅਤੇ ਵੇਸਟਿੰਗ ਕੋਈ ਨਹੀਂ, ਤੁਹਾਡੇ ਫੇਰ ਵੀ ਕੰਮ ਆ ਜਾਣੀ ਆ।
ਮਤਲਬ ਇੱਕ ਕੁਆਂਟਲ ਦਾ ਤੁਸੀਂ ਕਹਿੰਦੇ ਆ ਕਿ ਦੋ ਸੌ ਰੁਪਏ ਖਰਚਾ, ਤੇ ਬਹੁਤਾ ਖੱਜਲ ਖੁਆਰੀ ਤਾਂ ਨਹੀਂ ਕਰਨੀ ਪੈਂਦੀ, ਕਿਉਂਕਿ ਭਰਾ ਤਾਂ ਪਹਿਲੇ ਹੀ ਬਹੁਤ ਆਏ ਆ।
ਦੋ ਸੌ ਰੁਪਈਆ ਕੁਆਂਟਲ ਦਾ ਸਾਰਾ। ਹਾਂਜੀ ਹਾਂਜੀ। ਨਹੀਂ ਕੋਈ ਨਹੀਂ ਆਹ ਦੇਖ,
ਇੱਕ ਘੰਟੇ ਘੰਟੇ 'ਚ ਕਿੰਨੇ ਕੁ ਪਿਉਰੀਫਾਈ ਕਰ ਦਿੰਦੀ ਹੈ ਜੀ ਕਣਕ ਇਹ?
ਘੰਟੇ 'ਚ ਤਾਂ ਜੀ ਇਹ ਪੰਜਾਹ ਖੇਤਾਂ ਦਾ ਕੱਢ ਦਿੰਦੀ ਮਾਲ।
ਅੱਛਾ, ਮਤਲਬ ਫੇਰ ਤਾਂ ਕੋਈ ਚਿੰਤਾ ਨਹੀਂ, ਮਤਲਬ ਜਦ ਤੱਕ ਚਾਹ ਬਣਨੀ ਹੈ, ਜਦ ਤੱਕ ਤੁਸੀਂ ਠੰਡਾ ਪਿਲਾਉਣਾ, ਕਿਉਂਕਿ ਸੇਵਾ ਵੀ ਕਰਦੇ ਆ।
ਹਾਂਜੀ ਹਾਂਜੀ ਜ਼ਿਆਦਾ, ਹਾਂਜੀ ਹਾਂਜੀ, ਜ਼ਿਆਦਾ ਨਹੀਂ ਹੈਗਾ। ਬਸ ਬਸ। ਆਹ ਕਿਸਾਨਾਂ ਵਾਲੇ ਬਰਾਂਡਾ ਬਣਾਇਆ, ਚਾਹ ਚੂਹ ਪੀ ਕੇ ਜਾਨੂੰ ਮੁੱਛ ਮੁੱਛ ਖੜੀ ਕਰੇ, ਜਾਨੂੰ ਦਸਾਂ ਖੇਤਾਂ ਦਾ ਮਾਲ ਨਿਕਲ ਜਾਂਦਾ ਜੀ।
ਹੂੰ ਨਹੀਂ, ਮੁੱਛ ਤਾਂ ਤੁਸੀਂ ਖੜੀ ਕਰਾਉਣੀ ਆ ਫਿਰ।
ਮੁੱਛ ਵੀ ਖੜੀ ਕਰ ਦੇ ਕੋਈ ਗੱਲ।
ਅੱਛਾ ਦੇਖੋ, ਹੁਣ ਤੁਹਾਨੂੰ ਬਾਹਰੋਂ ਬੀਜ ਖਰੀਦਣ ਦੀ ਲੋੜ ਨਹੀਂ ਆ, ਤੁਸੀਂ ਤੁਹਾਡੇ ਘਰ 'ਚ ਜਿਹੜੀ ਆਪਣੀ ਕਣਕ ਪਈ ਹੈ ਉਹ ਇੱਕ ਪਿਓਰ ਹੈ, ਹਨਾ?
ਹਾਂਜੀ ਹਾਂਜੀ ਬਿਲਕੁਲ ਜੀ।
ਇੱਕ ਤੁਹਾਨੂੰ ਪਤਾ ਹੈ, ਤੁਸੀਂ ਦੁਚਿੱਤੀ ਚ ਨਹੀਂ ਹੁੰਦੇ।
ਹਾਂਜੀ ਬਿਲਕੁਲ।
ਤੁਸੀਂ ਇੱਥੇ ਲਿਆ ਕੇ ਜੋ ਚ ਮਿੱਟੀ ਘੱਟਾ ਆ, ਜੋ ਛਿੱਟੀ ਆ, ਉਹ ਸਾਰਾ ਕੁਝ ਨਿਕਲ ਜਾਣਾ, ਤੁਹਾਡੇ ਕੋਲ ਪਿਓਰ ਵਧੀਆ ਦਾਣਾ ਜਿਹੜਾ ਆ ਜਾਣਾ।
ਹਾਂਜੀ ਹਾਂਜੀ ਬਿਲਕੁਲ। ਆ ਤੁਸੀਂ ਹੁਣ ਦੇਖਿਆ ਮੂਵੀ ਵਿੱਚ ਦੇਖ ਲਿਓ ਜੀ, ਭੱਠੇ ਤੇ ਇੱਟ ਵੀ ਅਜੇ ਤੀਜੇ ਥਾਂ ਫਾਈਨਲ ਹੋ ਜਾਂਦੀ ਆ, ਦੋਮ ਫਿਰ ਉਹਦੀ ਕੀ ਆ ਤਿੜਕ ਤੋਂ ਫੇਰ ਅੱਬਲ, ਇਹਨੂੰ ਪੰਜ ਥਾਂ ਛਾਣਨੇ ਲੱਗਦੇ ਆ।
ਹੂੰ
ਪਹਿਲਾਂ ਪੱਥਰੀ ਨਿਕਲਦੀ ਆ, ਫਿਰ ਮਿੱਟੀ ਘੱਟਾ, ਫਿਰ ਕਣੀ, ਪੰਜਵੇਂ ਥਾਂ ਜਾ ਕੇ ਡਿਸੀਜਨ ਪੂਰਾ ਐ ਸਾਬਤਾ ਦਾਣਾ ਆਉਂਦਾ।
ਮਤਲਬ ਇਹ ਮੰਨ ਕੇ ਚੱਲੀਏ ਤੁਹਾਨੂੰ ਭੱਠੇ ਤੋਂ ਜਿਹੜੀ ਅੱਬਲ ਇੱਟ ਆ ਉਹ ਤੁਹਾਡੇ ਅਕੋਰਡਿੰਗ ਮਿਲ ਜਾਣੀ ਹੈ, ਹਨਾ?
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ ਵਰਤ ਸਕਦੇ ਹਾਂ।
ਦੂਮ ਤੜਕ ਤੁਸੀਂ ਪੇੜੇ ਲਈ ਉਹਨੂੰ ਵਰਤ ਸਕਦੇ ਆ, ਤਾਂ ਤੁਹਾਡਾ ਨੁਕਸਾਨ ਕੋਈ ਨਹੀਂ।
ਹਾਂਜੀ ਕੋਈ ਖਾਸ ਨਹੀਂ ਹੈਗਾ, ਨਾ ਮਾਤਰ ਜਾਂ ਕੁਛ ਵੀ ਨਹੀਂ ਗੱਲ ਹੈਗੀ।
ਦੋ ਸੌ ਰੁਪਏ ਵੀ ਬਹੁਤੀ ਜ਼ਿਆਦਾ ਨਹੀਂ ਹੈਗੀ। ਤੇ ਸਮਾਂ ਤੁਸੀਂ ਦੱਸਿਆ ਕਿ ਉਹ ਵੀ ਨਹੀਂ ਬਹੁਤਾ ਲੱਗਦਾ।
ਸਮਾਂ ਵੀ ਨਹੀਂ ਬਹੁਤਾ ਲੱਗਦਾ। ਬੰਦਾ ਮੈਂ ਕਿਹਾ ਜਾਨੂੰ ਚਾਹ ਦਾ ਗਲਾਸ ਪੀਂਦਾ, ਜਾਨੂੰ ਵੀ ਨਿਕਲ ਜਾਂਦਾ ਜੀ।
ਨਹੀਂ, ਜਿਹਨੂੰ ਜਾਨੂੰ ਮੁੱਛ ਖੜੀ ਗੱਲ ਹੈ।
ਆ
ਅੱਛਾ, ਟੈਕਨੋਲੋਜੀ ਦੀ ਗੱਲ ਕਰੀਏ, ਦੇਖੋ ਇੱਧਰ ਨਾਲ ਦੀ ਇਨਸਪੈਕਸ਼ਨ ਵਿੰਡੋ ਵੀ ਜਿਹੜੀ ਦੇ ਦਿੱਤੀ ਹੈ ਤੇ ਇੱਧਰ ਸਪੀਡ ਦਿੱਤੀ ਹੈ ਮੇਰੇ ਖਿਆਲ।
ਹਾਂਜੀ ਇਹ
ਹੂੰ ਮਤਲਬ ਤੁਸੀਂ ਆਪਣੇ ਹਿਸਾਬ ਨਾਲ ਜੇ ਕੋਈ ਕਿਸਾਨ ਸੰਤੁਸ਼ਟ ਨਹੀਂ ਆ ਤਾਂ ਇਹ ਮਤਲਬ ਉਹਨੂੰ ਵੀ ਤੁਸੀਂ ਸੰਤੁਸ਼ਟ ਪੂਰਾ ਕਰ ਸਕਦੇ।
ਹਾਂਜੀ ਹਾਂਜੀ ਬਿਲਕੁਲ ਜੀ, ਤੁਸੀਂ ਆਪ ਦੇਖ ਸਕਦੇ ਆ।
ਹੂੰ
ਕਈ ਵਾਰੀ ਹੁੰਦਾ ਵੀ ਬੀਜ ਰੱਖ ਗਏ ਵੀ ਕੀ ਪਤਾ ਉੱਦਾਂ ਹੀ ਦੇਤਾ, ਕਈ ਵਾਰ ਕਿਸਾਨ ਦਾ ਰਹਿੰਦਾ ਵੀ ਕੱਢਿਆ ਵੀ ਹੈਗਾ, ਇੱਥੋਂ ਵੀ ਪੈਣਾ ਆ, ਉਹ ਤੋਂ ਚਾਰ ਪੰਜ ਛਾਣਨੇ 'ਚ ਘੁੰਮਦਾ ਹੋਇਆ ਤੁਸੀਂ ਆਪ ਲਾਈਵ ਦੇਖ ਸਕਦੇ ਆ ਕਿ ਤੁਹਾਡੇ ਬੀਜ 'ਚੋਂ ਕੀ ਨਿਕਲਿਆ।
ਆ ਆ ਦਿਖਾਈ ਜਰਾ, ਆ ਜਿਹੜੀ ਕਣਕ ਇੱਥੇ ਪਾਈ ਸੀ ਦੇਖਣ ਨੂੰ ਪਹਿਲਾਂ ਬਹੁਤ ਸਾਫ਼ ਸੁਥਰੀ ਲੱਗਦੀ ਸੀਗੀ, ਪਰ ਵਿੱਚੋਂ ਆ ਰੋੜੇ ਆ ਬਿਲਕੁਲ ਆ ਸਾਫ਼ ਕੀਤੀ ਲਿਆਂਦੀ ਸੀ, ਆ ਵਿੱਚੋਂ ਦੇਖੋ।
ਆ ਇਹ ਮੰਡੀ 'ਚੋਂ ਸਾਫ਼ ਕੀਤੀ ਉਹ ਕਣਕ ਜੀ, ਦੇਖ ਲਓ। ਇਹ ਪਥਰੀ ਤਾਂ ਹੀ ਬਣਦੀ ਆ, ਤੁਸੀਂ ਕਹਿੰਦੇ ਪਥਰੀ ਕਿੱਥੋਂ ਬਣਦੀ ਆ? ਪਥਰੀ ਆ ਤੁਸੀਂ ਪੀਸ ਕੇ ਆਪੇ ਖਾਈ ਜਾਂਦੇ ਆ।
ਤਾਂ ਇਹ ਕਹਿੰਦੇ ਤੁਹਾਨੂੰ ਖਾਰਾ ਨਾ ਪੀਣਾ ਪਵੇ ਜਾਂ ਬੀਅਰ ਨਾ ਪੀਣੀ ਪਵੇ ਨਜਾਇਜ਼ ਪੱਥਰੀ ਕੱਢਣ ਲਈ, ਤੇ ਉਹਦੇ ਲਈ ਆਹ ਦੇਖੋ
ਹਾਂਜੀ ਹਾਂਜੀ ਦੇਖ ਲਓ ਜੀ, ਇਹ ਤਾਂ ਤੁਸੀਂ ਆਪਣਾ ਬੀਜ ਤਿਆਰ ਕਰਨ ਨੂੰ ਖਾਣ ਲਈ ਵੀ ਡਰਮ ਭਰ ਸਕਦੇ ਹੋ ਉਸ ਮੌਕੇ ਤੇ।
ਇਹ ਸਾਫ਼ ਸੁਥਰੀ ਲਿਆਂਦੀ ਸੀ ਮੰਡੀੋਂ।
ਆ ਮੰਡੀ 'ਚੋਂ ਛਾਣ ਨਾਲ ਲਵਾ ਕੇ ਲਿਆਂਦੀ ਅਸੀਂ।
ਆਹ ਲਓ ਜੀ, ਆਹ ਛਾਨਣਾ ਲਾ ਕੇ ਲਿਆਉਂਦੀ ਸੀਗੀ ਤੇ ਆਹ ਵਿੱਚੋਂ ਪੱਥਰੀ ਕਿੰਨੀ ਨਿਕਲੀ ਆ। ਸੋ ਇਹ ਇਸ ਤਰੀਕੇ ਪਿਉਰੀਫਾਈ ਹੁੰਦਾ।
ਹਾਂਜੀ
ਇੱਧਰ ਤੁਸੀਂ ਦੇਖੋ, ਇੱਧਰ ਵੀ ਐਕਸਪਲੇਨ ਕਰ ਦਿਓ।
ਇੱਧਰ ਫਿਰ ਦੇਖੋ ਜੀ, ਆ ਜਿਹੜਾ ਦਲੀਆ ਆ, ਟੋਟਾ ਆ, ਇਹ ਹੁਣ ਦੇਖੋ ਜੀ ਟੋਟਾ ਜੇਕਰ ਇਹ ਇਹ ਕਿਤੇ ਜੰਮਣਾ ਆ, ਇਹ ਉੱਦਾਂ ਮਿੱਟੀ ਪਿਆ ਰਹਿਣਾ, ਸਮਾਂ ਕਿਸੇ ਜਾਨਵਰ ਦੇ ਪਸ਼ੂ ਦੇ ਮੂੰਹ 'ਚ ਪੈ ਜਾਊਗਾ, ਕੰਮ ਆ ਜਾਊਗਾ ਨਾ ਉਸ
ਇਹਨੇ ਪ੍ਰੋਡਕਸ਼ਨ ਖਰਾਬ ਕਰਨੀ ਖੇਤ ਦੀ, ਹਨਾ?
ਪ੍ਰੋਡਕਸ਼ਨ। ਬਿਲਕੁਲ ਜੀ, ਉਹ ਬੀਜ ਤੁਸੀਂ ਕਹਿਣਾ ਸੀ ਇੰਨਾ ਪਾਇਆ ਬੀਜ ਤਾਂ ਇਹ ਅੱਧਾ ਜੀਰਾ ਬੀਜ ਦੇਣਾ ਤੁਸੀਂ, ਉਹਨੇ ਜੰਮਣਾ ਨਹੀਂ, ਦਾਣਾ ਬੈਲਾ ਜੰਮਣਾ ਕੁਝ।
ਇਹ ਜਿੰਨੀ ਮਰਜ਼ੀ ਰੇਹ ਸਪਰੇਅ ਕਰ ਲਓ, ਇਹਨੇ ਹੁਣ ਉਹ ਚੀਜ਼ ਨਹੀਂ ਨਾ ਬਣਨੀ ਜੋ ਫਾਈਨਲ ਰਿਜ਼ਲਟ ਹੈ, ਜੋ ਜੋ ਪੂਰਾ ਪੀਸ ਹੈ ਕਣਕ ਦਾ, ਉਹ ਨਹੀਂ ਬਣਨਾ।
ਹਾਂਜੀ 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 ਉਸ ਤੋਂ ਬਾਅਦ ਤੁਸੀਂ ਅਗਲਾ ਦੇਖ ਲਓ ਜੀ, ਆ ਇਹ ਦਾਣਾ ਮਰਿਆ ਆ, ਇਹ ਦਾਣੇ 'ਚ ਜਾਨ ਨਹੀਂ ਹੈਗੀ, ਦੇਖੋ ਜੀ ਤੁਸੀਂ ਮੱਚ ਮਰਿਆ ਆ।
ਹੂੰ ਹੂੰ
ਇਹਨਾਂ 'ਚ ਕੁਛ ਨਾ ਕੁਛ ਜੰਮ ਪੈਣੇ ਆ, ਉਹ ਬਿੰਗਾ ਟੇਢਾ ਜਾਂ ਤਣਾ ਜਿਹਾ ਹੋਇਆ ਹੁੰਦਾ ਇਹੀ ਹੋਣਾ, ਉਹ ਜਿੱਦਾਂ ਦਾ ਉਹ ਮਾਂ ਉੱਦਾਂ ਦਾ ਬੇਟਾ, ਫਿਰ ਉਹਨੇ ਝਾੜ ਵੀ ਉੱਦਾਂ ਦਾ ਦੇਣਾ ਆ। ਜਿਹੜਾ ਫਾਈਨਲ ਡਿਸੀਜਨ ਤੁਸੀਂ ਦੇਖੋ ਜੀ, ਐਨ ਤੁਸੀਂ ਦੇਖ ਵੀ ਲਿਆ ਪਹਿਲਾਂ, ਪੂਰਾ ਸੋਨੇ ਵਰਗਾ ਆ
ਬਿਲਕੁਲ ਬਿਲਕੁਲ। ਹੂੰ ਆ ਜਾਓ, ਫਿਰ ਤੋਂ ਅੱਜ ਦਿਖਾ ਦਈਏ, ਫਿਰ ਤੋਂ ਦਿਖਾ ਦਈਏ। ਸੋਨੇ ਵਰਗਾ ਚੌਵੀ ਕੈਰਟ ਹੈ ਔਰ ਚੌਵੀ ਕੈਰਟ ਬੀਜੂਗੇ ਤਾਂ ਉਹ ਇੱਕ ਗ੍ਰਾਮ ਨਹੀਂ ਬਣਨਾ, ਇਹ ਚੌਵੀ ਕੈਰਟ ਤੇ ਚੌਵੀ ਕੈਰਟ ਹੀ ਰਹਿਣਾ।
ਇੱਕ। ਹਾਂਜੀ ਹਾਂਜੀ ਦੇਖੋ ਕੋਈ ਵੀ ਦਾਣਾ ਹੈਗਾ ਵਿੱਚ ਐਨ ਬਿਲਕੁਲ ਸਾਫ਼ ਮੋਤੀਆਂ ਵਾਂਗੂ ਦੀਦੇ ਆ ਜੀ।
ਮਤਲਬ ਸਾਥੀਓ ਬਹੁਤਾ ਘੁਮਾ ਫਿਰਾ ਕੇ ਗੱਲ ਕਰਨ ਦੀ ਲੋੜ ਨਹੀਂ, ਤੁਸੀਂ ਆਹ ਬੀਜੂਗੇ, ਸੋਨਾ ਬੀਜੂਗੇ ਤਾਂ ਕੋਨੇ ਕੋਨੇ 'ਚ ਜਿਹੜਾ ਸੋਨਾ ਉੱਗੇਗਾ ਔਰ ਤੁਹਾਡਾ ਮੁਨਾਫਾ ਹੀ ਮੁਨਾਫਾ।
ਹਾਂਜੀ
ਤੇ ਜਿਹੜਾ ਕਿਸਾਨ ਕਈ ਵੇਲੇ ਟੈਕਨੋਲੋਜੀ ਤੋਂ ਪਿੱਛੇ ਹੋ ਜਾਂਦਾ ਨਾ ਕਿ ਛੱਡ ਯਾਰ ਮੈਂ ਟੈਕਨੋਲੋਜੀ ਨਹੀਂ ਵਰਤਣੀ, ਜਦ ਸਾਰੇ ਵਰਤਣ ਲੱਗੂ ਫੇਰ ਦੇਖਾਂਗੇ, ਤੁਸੀਂ ਉਹਦੇ ਵਿੱਚ ਆਪਣਾ ਨੁਕਸਾਨ ਕਰਾ ਲੈਂਦੇ ਆ।
ਹਾਂਜੀ ਹਾਂਜੀ
ਜੇ ਨਵੀਂ ਟੈਕਨੋਲੋਜੀ ਆਈ ਹੈ ਔਰ ਘੱਟ ਕੀਮਤ 'ਚ ਹੈ, ਸਿਰਫ ਦੋ ਸੌ ਰੁਪਈਆ ਕੁਆਂਟਲ ਦਾ, ਹਨਾ?
ਹਾਂਜੀ ਹਾਂਜੀ, ਕੁਛ ਵੀ ਨਹੀਂ, ਨਾ ਮਾਤਰ ਵੀ ਖਰਚਿਆਂ ਲਈ ਸੇਵਾ ਹੀ ਰੱਖੀ ਆ ਬਈ, ਖਰਚੇ ਖੁਰਚੇ ਜਿਹੜੇ ਜਨਰੇਟਰ ਤੇ ਚੱਲਣਾ।
ਨਾਲੇ ਜਿੰਨਾ ਬੀਜ ਪਾਉਣਾ ਜੀ ਆਪਾਂ ਉਹਨਾਂ ਤੋਲ ਕੇ ਪਾਉਣਾ।
ਆਹ ਕੰਡਾ ਰੱਖਿਆ ਜੀ,
ਆ ਆ ਸਰਦਾਰ ਸਾਹਿਬ ਗੱਲ ਦੱਸਿਓ।
ਜਿੰਨਾ ਬੀਜ ਅਗਲੇ ਨੇ ਪਾਉਣਾ ਜੀ, ਆਪਾਂ ਉਹਨਾਂ ਤੋਲ ਕੇ ਇੱਥੋਂ ਫੇਰ ਗੱਟਾ ਸਿਉਂ ਸਿਉਂ ਕੇ ਦੇਣਾ ਜੀ।
ਠੀਕ ਹੈ ਜੀ, ਮਤਲਬ ਤੁਸੀਂ ਕਣਕ ਲੈ ਕੇ ਤੁਸੀਂ ਤੋਲ ਦੇਣੀ ਹੈ ਜਿੰਨੀ ਟੋਟਲ ਲਿਆਂਦੀ ਆ।
ਹਾਂਜੀ ਹਾਂਜੀ। ਹਾਂਜੀ, ਨਹੀਂ ਉੱਧਰੋਂ ਪਾ ਦੇਣੀ ਜੀ, ਜਿੰਨਾ ਅਗਲੇ ਨੇ ਬੀਜ ਪਾਉਣਾ, ਚਾਲੀ ਕਿੱਲੋ ਦਾ, ਪੈਂਤੀ ਦਾ, ਪੰਤਾਲੀ ਦਾ, ਆਪਾਂ ਖੇ ਇੱਕ ਖੇਤ ਦਾ ਗੱਟਾ ਤਿਆਰ ਕਰਕੇ ਦੇਣਾ ਜੀ ਇੱਥੋਂ।
ਖੇਤ ਦੀ ਵੈਰਾਈਟੀ ਤਿਆਰ ਕਰ ਦੇਣੀ ਆ।
ਓਕੇ, ਖੇਤ ਦਾ ਗੱਟਾ ਤਿਆਰ ਕਰਕੇ ਦੇਣਾ।
ਹਾਂ, ਤਿਆਰ ਕਰਕੇ ਦੇਣਾ ਜੀ ਉਹਨਾਂ ਨੂੰ।
ਮੰਨ ਲਓ ਕਣਕ ਲਿਆਂਦੀ ਉਹਨਾਂ ਨੇ, ਪਰ ਉਹ 'ਚੋਂ ਜ਼ਿਆਦਾ ਫਿਰ ਉਹੀ ਨਿਕਲ ਗਿਆ, ਪੱਥਰ ਨਿਕਲ ਗਿਆ, ਛਿੱਟੀ ਹੋ ਗਈ, ਫਿਰ ਕਿੱਥੋਂ ਤਿਆਰ ਕਰਕੇ?
ਹਾਂਜੀ। ਇਹ ਇਹ ਤਲਾਈ ਨਹੀਂ, ਤਲਾਈ ਹੋਈ ਜਾਣੀ ਜੀ, ਉਹ ਤਾਂ ਉਨੇ ਜਿੰਨਾ ਮਾਲ ਆਊਗਾ ਉਹ ਲੈ ਕੇ ਜਾਊ।
ਨਹੀਂ, ਮੇਰਾ ਪੁਆਇੰਟ ਨਹੀਂ ਸਮਝੇ। ਮੰਨ ਲਓ ਅਸੀਂ ਪਿੱਛੋਂ ਕਣਕ ਲੈ ਕੇ ਆਏ ਆ, ਸਾਡੀ ਕਣਕ ਖਰਾਬ ਹੀ ਨਿਕਲੀ, ਉਹ 'ਚ ਪਿਓਰ ਦਾਣਾ ਨਹੀਂ ਆਇਆ, ਫਿਰ ਪੂਰਾ ਕਿੱਦਾਂ ਕਰਕੇ ਦੋਗੇ ਇੱਥੋਂ ਵੀ?
ਹਾਂਜੀ ਹਾਂਜੀ,
ਆਹ ਤਲਾਈ ਸਾਰੀ ਹੋ ਜਾਣੀ ਹੈ ਜੀ।
ਨਾ।
ਨਹੀਂ ਉਹ ਇਹਨਾਂ ਤੁਹਾਡੀ ਗੱਲ ਦਾ ਮੈਂ ਸਪਸ਼ਟੀਕਰਨ ਕਰਦਾ। ਉਹਨਾਂ ਕਹਿਣ ਦਾ ਮਤਲਬ ਵੀ ਪਿੱਛੋਂ ਲਿਆਂਦਾ, ਜੇ ਸਾਰੀ ਗਲਤ ਨਿਕਲ ਗਈ ਫਿਰ ਕਿੱਦਾਂ ਪੂਰੀ ਕਰਾਂਗੇ?
ਹੂੰ ਹੂੰ
ਉਹਦਾ ਮਤਲਬ ਕਈ ਵਾਰ ਟਰਾਲੀ ਖੁੱਲ੍ਹੀ ਲੈ ਆਉਂਦੇ ਆ ਵੀ ਉਹਦੇ ਵਿੱਚ ਖੁੱਲ੍ਹੀ, ਅਗਲਾ ਕਹਿੰਦਾ ਫਿਰ ਸਾਨੂੰ ਹੁਣ ਖੇਤ ਦਾ ਪਤਾ ਹੋਵੇ, ਖੇਤ ਖੇਤ ਦੀ ਪੈਕਿੰਗ ਬਣਾ ਦਿਓ।
ਹੂੰ
ਉਹਨੇ ਫਾਈਨਲ ਕੱਢ ਕੇ ਇੱਥੇ ਚਾਲੀ ਕਿੱਲੋ, ਜੇ ਕੋਈ ਜ਼ਿਮੀਂਦਾਰ ਕਹਿੰਦਾ ਮੈਂ ਚਾਲੀ ਕਿੱਲੋ ਪਾਉਣਾ, ਕੋਈ ਕਹਿੰਦਾ ਪੰਜਾਹ ਕਿੱਲੋ ਪਾਉਣਾ, ਉਹਨੇ ਜਿੰਨੀ ਖੇਤ ਦੀ ਪਰਮੇਸ਼ ਪਾਉਣੀ ਚਾਹੁੰਦਾ ਉਹਨੇ ਕੰਡਾ ਲਾ ਕੇ ਉਹਨੂੰ ਪੈਕਿੰਗ ਬਣਾ ਦੇਣੀ ਆ ਪਰ ਖੇਤ ਦੀ।
ਠੀਕ ਹੈ ਜੀ।
ਠੀਕ ਆ, ਬਾਕੀ ਜਿਹੜੇ ਵੇਸਟਿੰਗ ਨਿਕਲੀ ਜਾਣੀ ਆ।
ਬਾਕੀ ਜੇ ਤੁਸੀਂ ਟੋਟਲ ਵੀ ਕਰਨਾ ਚਾਹੁੰਦੇ, ਮੰਨ ਲਓ ਤੁਸੀਂ ਦਸ ਜਿਹੜੇ ਆਹ ਲਿਆਂਦੇ ਕੱਟੇ ਲਿਆਉਂਦੇ ਆ, ਤੁਸੀਂ ਇੱਥੇ ਟੋਟਲ ਤਿੰਨਾਂ ਦਾ ਕਰ ਸਕਦੇ ਹੋ, ਸਾਰਿਆਂ ਦਾ ਕਰ ਸਕਦੇ ਹੋ।
ਹਾਂਜੀ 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 ਆ ਬਿਲਕੁਲ, ਹਾਂਜੀ ਹਾਂਜੀ ਆ ਬਿਲਕੁਲ ਜੀ ਬਿਲਕੁਲ,
ਤੁਹਾਡੇ ਤਿੰਨ ਪੈਕਟ ਉਧਰ ਹੋ ਗਏ, ਇੱਕ ਇੱਧਰੋਂ ਨਿਕਲਣਾ, ਤੁਸੀਂ ਤਿੰਨਾਂ ਦਾ ਟੋਟਲ ਵੀ ਕਰ ਸਕਦੇ ਹੋ ਜੀ।
ਨਾਲੇ ਫਿਰ ਇਹੀ ਪਤਾ ਲੱਗੂਗਾ ਵੀ ਟੋਟਲ ਕਿੰਨੀ ਆਈ ਆ ਕਣਕ।
ਹਾਂ ਬਸ ਬਸ।
ਹਾਂ, ਉਹ ਤੁਹਾਨੂੰ ਪਤਾ ਲੱਗੂਗਾ ਕੰਡਾ ਇੱਥੇ ਪਿਆ ਹੈ ਜੀ।
ਬਿਲਕੁਲ ਬਿਲਕੁਲ ਜੀ।
ਜੀ ਸੁਲੱਖਣ ਭਾਜੀ, ਇਹ ਰਟੈਂਡੇ ਤੋਂ ਸਰਪੰਚ ਸਾਹਿਬ ਸੁਲੱਖਣ ਜੀ।
ਇਹ
ਸੁਲੱਖਣ ਭਾਜੀ, ਤੁਹਾਨੂੰ ਤੁਸੀਂ ਇੱਥੇ ਆਏ ਹੋ, ਤੁਹਾਨੂੰ ਇਹ ਮਸ਼ੀਨ ਦਾ ਕੰਮ ਕਿਵੇਂ ਲੱਗਿਆ ਔਰ ਕਿਵੇਂ ਦੇਖਦੇ ਹੋ ਕਿ ਕਿਸਾਨਾਂ ਦਾ ਕਿੰਨਾ ਕੁ ਮੁਨਾਫਾ ਹੋਣ ਵਾਲਾ?
ਇਹ ਕਈ ਸਾਲਾਂ ਤੋਂ ਭਾਜੀ ਹੁਣੀ ਕਹਿੰਦੇ ਹੁੰਦੇ ਸੀ ਵੀ ਸਾਡੇ ਬਰਨਾਲੇ ਉੱਧਰ ਨਾ ਵੀ ਜੋ ਵੀ ਆ, ਇਹਨਾਂ ਨੂੰ ਇਹ ਪੁੱਛਦੇ ਹੁੰਦੇ ਤੁਹਾਡੇ ਝਾੜ ਕਿਉਂ ਜ਼ਿਆਦਾ ਨਿਕਲਦਾ, ਵੀ ਤੁਹਾਡੀ ਖੇਤੀ ਜਿਹੜੀ ਸਾਡੇ ਨਾਲੋਂ ਵੱਖਰੀ ਆ।
ਹੂੰ ਹੂੰ
ਇਹਨੇ ਇਹੀ ਕਹਿਣਾ ਵੀ ਅਸਾਂ ਅਸੀਂ ਜਿਹੜਾ ਬੀਜ ਆ ਉਹ ਬਹੁਤ ਸੋਧ ਕਰਕੇ ਪਾਉਂਦੇ ਹਾਂ। ਅਸੀਂ ਕਹਿਣਾ ਸੋਧਦੇ ਤਾਂ ਅਸੀਂ ਵੀ ਆ, ਵੀ ਬੜਾ ਡਰਾਮਾ ਦੇ ਵਿੱਚ ਐ ਸਾਫ਼ ਕਰਕੇ ਪਾਈਦਾ।
ਹੂੰ ਹੂੰ
ਪਰ ਇਹਨੇ ਫਿਰ ਦੱਸਿਆ ਸਾਨੂੰ ਵੀ ਮਸ਼ੀਨ ਦੇ ਨਾਲ ਜਿਹੜਾ ਆਪਾਂ ਪੂਰਾ ਫਾਈਨਲ ਆ ਜਾਣਾ ਬੀਜ, ਜਿੱਦਾਂ ਆਪਾਂ ਥੈਲੀਆਂ ਵਾਲਾ ਲਿਆਈਦਾ ਸਾਫ਼ ਸੁਥਰਾ, ਅਤੇ ਹਰ ਕੋਈ ਜ਼ਿਮੀਂਦਾਰ ਥੈਲੀਆਂ ਵਾਲਾ ਬੀਜ ਨਹੀਂ ਸਕਦਾ, ਕਿਉਂਕਿ ਕੰਪਨੀਆਂ ਰੇਟ ਬਹੁਤ ਚੱਕੇ ਵਾ, ਅਤੇ ਉਹ ਕੰਪਨੀ ਬਾਅਦ ਵਿੱਚ ਜਦ ਨਹੀਂ ਜੰਮਦਾ ਕੋਈ ਜ਼ਿੰਮੇਵਾਰੀ ਕੋਈ ਲੈਂਦਾ ਨਹੀਂ ਗਾ ਵੀ ਸਾਡਾ ਵੀ ਵੀ ਮਾੜਾ ਨਹੀਂ ਤੁਹਾਡਾ ਕਸੂਰ ਆ।
ਹੂੰ ਹੂੰ ਹੂੰ
ਇਸੇ ਕਰਕੇ ਇਹਨਾਂ ਨੇ ਭਾਜੀ ਉਹਨਾਂ ਨੇ ਉਪਰਾਲਾ ਕੀਤਾ। ਇਹਦੇ ਵਿੱਚ ਇਹ ਆ ਵੀ ਆਪਾਂ ਇੱਕ ਤਾਂ ਵੱਡੀਆਂ ਕੰਪਨੀਆਂ ਦੀ ਲੁੱਟ ਤੋਂ ਬਚ ਸਕਦੇ ਹਾਂ ਅਤੇ ਲੁੱਟ ਤੋਂ ਬਹੁਤ ਵਧੀਆ ਬਚ ਸਕਦੇ ਹਾਂ।
ਹੂੰ
ਆਹੀ ਸੋਨਾ ਸਾਡਾ ਬਣ ਗਿਆ,
ਇੱਕ ਕੋਈ ਬਹੁਤਾ ਮਹਿੰਗਾ ਸੌਦਾ ਵੀ ਨਹੀਂ।
ਮਹਿੰਗਾ ਨਹੀਂ ਬਿਲਕੁਲ, ਸਾਰਾ ਕੋਈ ਵੇਸਟਿੰਗ ਹੈ ਨਹੀਂ ਗੀ, ਸਾਰਾ ਸਾਡੇ ਕੰਮ ਆਉਂਦਾ ਹੈ ਜੀ।
ਹੂੰ ਮੰਨ ਲਓ ਤੁਸੀਂ ਪੰਜ ਕੁਆਂਟਲ ਵੀ ਕਣਕ ਲੈ ਕੇ ਆਏ ਆ ਤਾਂ ਤੁਹਾਡਾ ਹਜ਼ਾਰ ਰੁਪਇਆ ਲੱਗਣਾ।
ਬਿਲਕੁਲ ਜੀ ਬਿਲਕੁਲ। ਫਿਰ ਇੱਕ ਇਹ ਆ ਵੀ ਜਿਹੜਾ ਆਪਾਂ ਵੀ ਵਿੱਚੇ ਜੋ ਕਮਜ਼ੋਰਾ ਟੁੱਟਿਆ ਦਾਣਾ ਆਪਾਂ ਸਿੱਟ ਦਈਦਾ, ਤੁਹਾਨੂੰ ਪਤਾ ਹੀ ਆ ਵੀ ਜਿਹੜਾ ਬੰਦਾ ਵੀਕ ਹੋਵੇ ਉਹਨੂੰ ਜਿੰਨੀ ਮਰਜ਼ੀ ਖੁਰਾਕ ਦੇਈ ਚੱਲੋ, ਤਕੜਾ ਤਾਂ ਹੋਣਾ ਹੀ ਨਹੀਂ ਗਾ, ਹੈ ਨਾ, ਨਾ ਉਹਨੂੰ ਖੁਰਾਕ ਬਚਦੀ ਆ।
ਹਾਂਜੀ ਹਾਂਜੀ ਹੂੰ ਹੂੰ ਜੀ
ਅਤੇ ਇਸੀ ਆ ਵੀ ਜਿਹੜਾ ਆਪਾਂ ਵਧੀਆ ਹੋਊਗਾ, ਇਹਨੂੰ ਬੂਟੇ ਨੂੰ ਜੋ ਵੀ ਪਾਉਣਾ ਉਹ ਲੱਗਣਾ ਆ, ਅਤੇ ਸਾਡੀ ਜੋ ਖਾਦ ਆ, ਦਵਾਈਆਂ, ਸਪਰੇਅ ਉਹ ਵੀ ਘੱਟ ਲੱਗੂਗਾ, ਕਿਉਂਕਿ ਐਟੋਮੈਟਿਕ ਗਰੋਥ ਵਧੀਆ ਜਾਈ ਜਾਣੀ ਆ ਜੀ।
ਜੀ ਹਾਂ ਹਾਂ ਹਾਂ, ਇਹ ਪ੍ਰੋਟੀਨ ਹੋ ਗਿਆ ਵੀ, ਪਰ ਪਿਉਰੀਫਾਈ ਪ੍ਰੋਟੀਨ, ਘਟੀਆ ਘਟੀਆ ਕੁਆਲਿਟੀ ਦਾ ਨਹੀਂ, ਵਧੀਆ ਜੀ।
ਇਹ ਹੈ ਜੀ, ਇਸ ਕਰਕੇ ਹੈ ਪਰ ਉੱਪਰ ਹੋ ਗਿਆ ਜੀ। ਐ ਘਟੀਆ ਨਹੀਂ, ਘਟੀਆ ਨਹੀਂ, ਘਟੀਆ ਕੁਆਲਿਟੀ ਵਧੀਆ ਹੋ ਗਈ ਜੀ।
ਲਖਣ ਭਾਜੀ, ਮੈਂ ਚਾਹੁੰਦਾ ਇੱਕ ਵਾਰੀ ਐਡਰੈਸ ਵੀ ਕਨਫਰਮ ਕਰੀਏ ਤੇ ਆਪਾਂ ਫੋਨ ਨੰਬਰ ਸ਼ੇਅਰ ਕਰ ਦਈਏ ਜੀ।
ਪਿੰਡ ਸ਼ਿਕਾਰਾ ਜੀ, Nawanshahr ਦਾ ਕਹਿ ਲਓ ਜ਼ਿਲ੍ਹੇ ਦਾ ਤਕਰੀਬਨ ਲਗਭਗ ਆਖਰੀ ਪਿੰਡ ਆ ਜਾਂਦਾ, ਇੱਕ ਅੱਧਾ ਪਿੰਡ ਇਹ ਤੋਂ ਅੱਗੇ ਹੋਰ ਆ। ਪਿੰਡ ਸ਼ਿਕਾਰ, ਤਹਿਸੀਲ ਤੇ ਜ਼ਿਲ੍ਹਾ ਬੰਗਾ ਤੇ ਜ਼ਿਲ੍ਹਾ Nawanshahr.
ਜੀ।
ਗੁਰਦੁਆਰੇ ਦੇ ਬਿਲਕੁਲ ਵੱਡੇ ਗੁਰਦੁਆਰੇ ਦੇ ਸਾਹਮਣੇ, ਆਪੋਜੀਟ ਸਾਹਮਣੇ, ਕਿਸੇ ਵੀ ਆ ਕੇ ਪੁੱਛ ਸਕਦੇ ਆ gurpreet di haveli.
Gurpreet ਦੀ ਹਵੇਲੀ
ਸੋ ਹਾਂਜੀ ਹਾਂਜੀ ਸੋ ਅਸੀਂ ਨੰਬਰ ਵੀ ਸਕਰੀਨ ਤੇ ਜਾਰੀ ਕਰ ਦਿੰਦੇ ਹਾਂ, ਕਿਸੇ ਨੇ ਵੀ ਕੋਈ ਇਨਕੁਆਇਰੀ ਲੈਣੀ ਆ, ਜਾਣਕਾਰੀ ਕਰਨੀ ਆ, ਤੁਸੀਂ ਫੋਨ ਤੇ ਪੁੱਛ ਸਕਦੇ ਆ।
ਜੀ।
ਟਾਈਮ ਲੈ ਕੇ ਕਦੇ ਵੀ ਆਪਣਾ ਬੀਜ ਲਿਆ ਕੇ ਕਰਵਾ ਸਕਦੇ ਆ। ਤੁਹਾਨੂੰ ਆਪਣੇ ਬੀਜ ਦੀ ਘੱਟੋ ਘੱਟ ਤਸੱਲੀਦਾਰ ਹੋਊਗੀ ਵੀ ਅਸੀਂ ਪਿਛਲੇ ਸਾਲ ਵੀ ਇੰਨਾ ਝਾੜ ਨਿਕਲਿਆ ਸੀ। ਕੋਈ ਬੰਦਾ ਵੀ ਉਹੀ ਬੀਜ ਰੱਖਦਾ ਘਰ ਆ ਜਿਹੜਾ ਵੱਧ ਝਾੜ ਨਿਕਲਦਾ। ਸੋ ਤੁਸੀਂ ਆਪਣਾ ਵੀ ਆਪ ਗ੍ਰੇਡ ਕਰਕੇ ਆਪ ਆਪਣਾ ਬੀਜ ਪੈਦਾ ਕਰ ਸਕਦੇ ਆ। ਨਾ ਤੁਸੀਂ ਬਾਹਰ ਕੰਪਨੀਆਂ ਦੀ ਲੁੱਟ 'ਚ ਫਸ ਸਕਦੇ ਆ ਤੇ ਨਾ ਤੁਹਾਨੂੰ ਇਹ ਰਹੂਗਾ ਵੀ ਧੋਖੇ 'ਚ ਬੀਜ ਮਾੜਾ ਚੰਗਾ ਜੰਮਿਆ।
ਮਤਲਬ ਲੁੱਟ ਤੋਂ ਬਚੋ, ਧੋਖੇ ਤੋਂ ਬਚੋ, ਲੁੱਟ ਤੋਂ ਬਚੋ।
ਹਾਂਜੀ ਹਾਂਜੀ
ਆਹ ਸਕਰੀਨ ਤੇ ਨੰਬਰ ਚੱਲਦੇ ਪਏ ਆ ਜੀ, ਤੁਸੀਂ ਕੰਟੈਕਟ ਕਰ ਲੈਣਾ ਗੁਰਪ੍ਰੀਤ ਭਾਜੀ ਨਾਲ, ਸੁਲੱਖਣ ਭਾਜੀ ਉਹਨਾਂ ਨਾਲ। ਔਰ ਇਧਰਲੇ ਪਾਸੇ ਮੈਂ ਦਿਖਾਵਾਂ ਕਿ ਦੇਖੋ ਟਰੈਕਟਰ ਟਰਾਲੀਆਂ ਲੱਗੀਆਂ ਵੀ ਹੋਈਆਂ ਤਾਂ, ਠੀਕ ਹੈ ਨਾ?
ਆ ਲਾਈਨਾਂ ਲੱਗੀਆਂ ਜੀ, ਆ ਸੱਤ ਅੱਠ ਟਰਾਲੀਆਂ ਖੜੀਆਂ ਆ ਤੇ ਸਵੇਰ ਦਾ ਰਸ਼ ਪਿਆ ਆ।
ਆਲੇ ਦੁਆਲੇ ਪਿੰਡਾਂ ਤੋਂ ਕਿਸਾਨ ਆ ਰਹੇ ਆ, ਪਰ ਇਹ ਵੀਡੀਓ ਤੋਂ ਬਾਅਦ ਦੂਰੋਂ ਦੂਰੋਂ ਕਿਸਾਨਾਂ ਨੇ ਆਉਣਾ, ਤਾਂ ਉਹਨਾਂ ਨੂੰ ਮੇਰੀ ਬੇਨਤੀ ਇੰਨੀ ਆ ਕਿ ਇਹ ਨਾ ਸਮਝੋ ਤੁਸੀਂ ਟਰੈਕਟਰ ਟਰਾਲੀ ਲੈ ਕੇ ਆਏ ਤਾਂ ਦੋ ਦਿਹਾੜੀਆਂ ਖਰਾਬ ਹੋ ਚੁੱਕੀਆਂ।
ਹਾਂਜੀ ਹਾਂਜੀ
ਤੁਸੀਂ ਕਾਲ ਕਰਕੇ ਆ ਜਾਣਾ, ਤੁਹਾਨੂੰ ਇਹ ਨਹੀਂ ਦੋ ਘੰਟੇ 'ਚ ਫ੍ਰੀ ਕਰ ਦੇਣਾ, ਬਹੁਤਾ ਸਮਾਂ ਨਹੀਂ ਲੈਣਾ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ। ਵੀਡੀਓ ਦੇਖ ਕੇ ਸੂਰੀ ਸਾਹਿਬ ਦੀ ਜਿਹੜਾ ਵੀ ਸਾਡੇ ਕੋਲ ਪਹੁੰਚੂਗਾ, ਉਹਦੇ ਇੱਕ ਖੇਤ ਦਾ ਉਹਨੂੰ ਲੂੰਘੇ 'ਚ ਵੀ ਤਿਆਰ ਕੀਤਾ ਜਾਊਗਾ।
ਲਓ ਜੀ, ਲੂੰਗੇ 'ਚ ਟੌਫੀਆਂ ਖਾਂਦੇ ਸੀ,
ਇੱਕ ਖੇਤ ਦੇ ਬੀਜ ਦੀ ਉਹਨੂੰ ਉਹਨੂੰ ਸਕੀਮ ਆ ਸਾਡੀ, ਇੱਕ ਖੇਤ ਤੋਂ ਫ੍ਰੀ ਦੇ ਪੈਸੇ ਨਹੀਂ ਲਏ ਜਾਣਗੇ।
ਇੱਕ ਖੇਤ ਦੇ ਬੀਜ ਦੇ ਪੈਸੇ ਨਹੀਂ ਲਏ ਜਾਣਗੇ।
ਠੀਕ ਆ ਜੀ, ਆ ਕੇ ਆ ਕੇ ਦੱਸ ਸਕਦੇ ਵੀ ਪੀਬੀ ਬੱਤੀ ਵਾਲਾ ਅਸੀਂ ਦੇਖ ਕੇ ਆਏ ਆ।
ਇਹ ਦੀਵਾਲੀ ਤੋਂ ਬਾਅਦ ਦੀ ਆਫਰ ਦਿੱਤੀ।
ਠੀਕ ਆ ਜੀ।
ਠੀਕ ਹੈ ਜੀ। ਲਓ ਜੀ, ਹੋਰ ਦੱਸੋ ਕੀ ਚਾਹੀਦਾ
ਸੋ ਸਾਰਿਆਂ ਨੂੰ ਬੇਨਤੀ ਆ ਵੀ ਸੋਧ ਕੇ ਵਧੀਆ ਉਪਰਾਲੇ ਨਾਲ ਬੀਜੋ, ਵਧੀਆ ਬੀਜ ਬੀਜੋ ਤੇ ਵਧੀਆ ਝਾੜ ਪਾਓ, ਆਪਣਾ ਬੀਜ ਆਪਣੇ ਹੱਥੀਂ ਤਿਆਰ ਕਰੋ ਜੀ।
ਜੀ? ਤਾਂ ਸਾਥੀਓ, ਵਹਿਮਾਂ ਭਰਮਾਂ 'ਚ ਫਸਣ ਦੀ ਲੋੜ ਨਹੀਂ, ਟੈਕਨੋਲੋਜੀ ਨੂੰ ਸਮਝੀਏ।
ਠੀਕ ਆ ਜੀ,
ਜਿਵੇਂ ਸਟਾਰਟਿੰਗ ਤੋਂ ਅਸੀਂ ਵੀਡੀਓ ਤੇ ਸਟਾਰਟਿੰਗ ਤੋਂ ਕਹਿੰਦੇ ਆ ਰਹੇ ਹਾਂ, ਸੋਨਾ ਬੀਜੂਗੇ, ਜੋ ਬੀਜੂਗੇ ਉਹੀ ਵੱਢੂਗੇ। ਜੇ ਸੋਨਾ ਬੀਜੂਗੇ ਤਾਂ ਸੋਨਾ ਹੀ ਕੋਨੇ ਕੋਨੇ ਚੁਗੂਗਾ। ਤਾਂ ਇੱਕ ਵਾਰੀ ਤੁਹਾਨੂੰ ਆਉਣਾ ਚਾਹੀਦਾ, ਕੋਈ ਮਹਿੰਗਾ ਸੌਦਾ ਵੀ ਨਹੀਂ ਆ।
ਬਿਲਕੁਲ ਜੀ,
ਦੋ ਸੌ ਰੁਪਏ ਦੇ ਪੈਸੇ ਖਰਚ ਕੇ ਤੁਹਾਨੂੰ ਦੋ ਸੌ ਰੁਪਏ ਇੱਕ ਇੱਕ ਕੁਆਂਟਲ ਜਿਹੜਾ ਤੁਹਾਨੂੰ ਉਹ ਜਿਹੜੀ ਇਹਨਾਂ ਨੇ ਦੋ ਸੌ ਰੁਪਏ ਦੇ ਤੁਹਾਨੂੰ ਬੀਜ ਦੇ ਦੇਣਾ ਇੱਕ ਕੁਆਂਟਲ, ਤਾਂ ਤੁਹਾਡਾ ਬਹੁਤ ਸਾਰਾ ਫਾਇਦਾ ਹੈ, ਬਹੁਤ ਸਾਰਾ ਮੁਨਾਫਾ।
ਕੋਈ ਟਾਈਮ ਵੀ ਨਹੀਂ ਜ਼ਿਆਦਾ ਹੈਗਾ। ਹਾਂਜੀ ਹਾਂਜੀ ਦੋ ਸੌ ਰੁਪਈਆ ਹਾਂਜੀ ਕੁਆਂਟਲ ਦੀ। ਹਾਂਜੀ
ਰਿਜ਼ਲਟ ਜਦੋਂ ਆਉਣਾ, ਕਿਉਂਕਿ ਸੋਨਾ ਬੀਜੂਗੇ, ਸੋਨਾ ਕੋਨੇ ਕੋਨੇ ਚੁੱਕੂਗਾ, ਤਾਂ ਤੁਹਾਡਾ ਹੋਰ ਬਹੁਤ ਸਾਰਾ ਮੁਨਾਫਾ ਆਉਣਾ, ਚਿਹਰੇ ਤੇ ਖੁਸ਼ੀ ਖੁਸ਼ੀ ਰਹਿਣੀ ਹੈ, ਮਾਯੂਸੀ ਉੱਡ ਜਾਣੀ
ਹਾਂਜੀ, ਕੋਈ ਸਮਾਂ ਵੀ ਨਹੀਂ ਲੱਗੂਗਾ ਜ਼ਿਆਦਾ, ਕੋਈ ਟਾਈਮ ਦੀ ਵੀ ਨਹੀਂ। ਤੁਸੀਂ ਜਿਹੜੇ ਟਾਈਮ ਮਰਜ਼ੀ ਫੋਨ ਕਰਕੇ, ਕੋਈ ਐਤ ਸ਼ਨੀ ਦੀ ਛੁੱਟੀ ਨਹੀਂ ਹੈਗੀ, ਸੀਜ਼ਨ ਦਾ ਟਾਈਮ ਆ, ਸਕਰੀਨ 'ਤੇ ਨੰਬਰ ਚੱਲਦੇ ਆ, ਤੁਸੀਂ ਫੋਨ ਕਰਕੇ ਜਦੋਂ ਮਰਜ਼ੀ ਆ ਸਕਦੇ ਆ।
ਜੀ।
ਕੋਈ ਬਹੁਤਾ ਟਾਈਮ ਨਹੀਂ, ਬਸ ਬੰਦਾ ਆਵੇ ਅੱਧਾ ਘੰਟੇ ਦੇ ਵਿੱਚ ਨਾਲੇ ਆਪਣਾ ਜਿੰਨਾ ਵੀ ਤਿਆਰ ਕਰਾ ਕੇ ਲੈ ਕੇ ਜਾ ਸਕਦਾ। ਸਾਰਾ ਪ੍ਰਬੰਧ ਬਹਿਣ ਰਹਿਣ ਦਾ ਸਾਰਾ ਰੱਖਿਆ ਜੀ।
ਚਲੋ, ਸਕਰੀਨ ਤੇ ਨੰਬਰ ਚੱਲ ਰਿਹਾ। ਸੁਲੱਖਣ ਭਾਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਜਿਹੜੇ ਕਿਸਾਨ ਵੀਰ, ਉਹਨਾਂ ਦਾ ਫਾਇਦਾ ਹੋਣ ਵਾਲਾ।
ਧੰਨਵਾਦ ਜੀ।
ਮੈਂ ਇਹ ਗੱਲ ਸਮਝਦਾ, ਜੇ ਮੈਂ ਮਤਲਬ ਖੇਤੀ ਕਰਦਾ ਤਾਂ ਮੈਂ ਪੱਕਾ ਆਉਂਦਾ, ਹਨਾ, ਕਿਉਂਕਿ ਦੇਖੋ ਜੇ ਆਪਾਂ ਨੂੰ ਸ਼ੁੱਧ ਬੀਜ ਮਿਲੂਗਾ ਤਾਂ ਉਹਦਾ ਰਿਜ਼ਲਟ ਕਿੰਨਾ ਅੱਛਾ ਹੋਊਗਾ।
ਹਾਂਜੀ ਬਿਲਕੁਲ ਜੀ।
ਮੈਂ
ਬਾਕੀ ਭਾਜੀ ਬੀਜ ਪਾਉਣ ਵਾਲੀ ਲੇਬਰ ਆਪਣੀ ਹੋਈ ਆਪਦੀ।
ਓਕੇ ਜੀ,
ਹਾਂ,
ਹਾਂਜੀ ਹਾਂ, ਕਈ ਵਾਰੀ ਬੰਦਾ ਅਗਲਾ ਕਹਿੰਦਾ ਮੈਂ ਇਕੱਲਾ ਗਾ, ਯਾਨੀ ਬੀਜ ਪਾਉਣ ਵਾਲੇ ਲੇਬਰ ਉਹਨੇ ਤਾਂ ਆ ਕੇ ਬਹਿ ਹੀ ਜਾਣਾ ਆਪਦਾ।
ਹਾਂਜੀ ਠੀਕ ਹੈ ਜੀ।
ਹਾਂਜੀ ਹਾਂਜੀ।
ਉਹਨਾਂ
ਬੰਦੇ ਨੂੰ ਜਾਣੀ ਚਿੰਤਾ ਕਰਨ ਦੀ ਲੋੜ ਨਹੀਂ, ਘਰੋਂ ਦਾਣੇ ਪਾ ਕੇ ਆਪਣੇ ਲੈ ਆਵੇ। ਇੱਥੇ ਕਈ ਵਾਰੀ ਬੰਦਾ ਸਿੰਗਲ ਹੁੰਦਾ ਆ ਵੀ ਕਹਿਣਾ ਮੈਨੂੰ ਬੋਰਾ ਲਾਉਣ ਨੂੰ ਹੈ ਨਹੀਂ, ਲੇਬਰ ਦਾ ਸਾਰਾ ਸਾਡੇ ਕੋਲ ਪ੍ਰਬੰਧ ਵਾ,
ਲੇਬਰ ਹੈਗੀ ਆ, ਉਹ ਦੋ ਸੌ ਦੇ ਵਿੱਚ ਹੀ ਹੈ ਨਾ।
ਹਾਂਜੀ ਹਾਂ, ਵਿੱਚ ਹੀ ਹੈ ਜੀ।
ਉਹ ਸਾਰਾ ਕੁਝ ਤੁਹਾਨੂੰ ਰੈਡੀ ਦੇਵਾਂਗੇ। ਤੁਸੀਂ ਆਪਣਾ
ਫਿਰ ਤਾਂ ਸੇ- ਫਿਰ ਤਾਂ ਸਰਦਾਰ ਸਾਹਿਬ ਸੇਵਾ ਕਰ ਰਹੇ ਆ, ਹੈਂ।
ਹਾਂਜੀ, ਸੇਵਾ ਹੀ ਆ ਜੀ।
ਉਹ ਸਿਰਫ ਕਿਸਾਨਾਂ ਸੇਵਾ ਹੀ ਆ ਜੀ, ਵੀ ਚਲੋ ਵੀ ਬੰਦਿਆਂ ਨੂੰ।
ਇਹ ਸਿਰ ਮੁੰਨਣ ਵਾਲੀ ਗੱਲ ਤਾਂ ਨਹੀਂ ਹੈਗੀ, ਹੈਨਾ?
ਨਹੀਂ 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 ਜੀ, ਕੁਝ ਵੀ ਨਹੀਂ ਹੈਗੀ।
ਇਹ ਤਾਂ ਸਹਾਇਤਾ ਵਾਲੀ ਗੱਲ ਹੈ, ਸਹਿਯੋਗ ਵਾਲੀ ਗੱਲ ਹੈ, ਇੰਨਾ ਕੁ ਤਾਂ ਖਰਚਾ ਬਣਦਾ ਹੀ ਹੈ।
ਹਾਂਜੀ ਹਾਂਜੀ, ਕਿਉਂ ਜਨਰੇਟਰ ਨਾਲ ਮਸ਼ੀਨ ਚੱਲਣੀ ਆ, ਲੇਬਰ ਨੇ ਲਾ ਕੇ ਤੁਹਾਨੂੰ ਪਾ ਕੇ ਰੈਡੀ ਕਰਕੇ ਦੇਣਾ ਜੀ। ਠੀਕ ਹੈ ਜੀ,
ਠੀਕ ਹੈ, ਉਹ ਬਾਕੀ ਤੁਹਾਨੂੰ ਠੰਡਾ ਵੀ ਨਹੀਂ ਪਿਲਾ ਦੇਣਾ, ਤੁਹਾਨੂੰ ਚਾਹ ਵੀ ਪਿਲਾ ਦੇਣੀ, ਮੁੱਛ ਖੜੀ ਵੀ ਕਰ ਦੇਣੀ ਆ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਸਾਥੀਓ, ਜੇ ਮੈਂ ਖੇਤੀ ਕਰਦਾ ਮੈਂ ਪੱਕਾ ਇੱਕ ਵਾਰ ਆਉਂਦਾ, ਤੁਹਾਨੂੰ ਵੀ ਆਉਣਾ ਚਾਹੀਦਾ। ਸੋ ਇਸ ਕਰਕੇ ਤੁਸੀਂ ਐਡਰੈਸ ਨੋਟ ਕਰ ਲਓ, ਫੋਨ ਨੰਬਰ ਨੋਟ ਕਰ ਲਓ, ਔਰ ਟੈਕਨੋਲੋਜੀ ਦਾ ਹਾਣੀ ਹੋਣਾ ਬਹੁਤ ਜ਼ਰੂਰੀ ਹੈ, ਉਹ ਵੀ ਜਦੋਂ ਇੰਨੀ ਘੱਟ ਕੀਮਤ ਹੋਵੇ। ਇੱਕ ਵਾਰ ਵਿਜ਼ਿਟ ਕਰਨਾ ਜ਼ਰੂਰ ਬਣਦਾ। ਸਾਡਾ ਨਾਂ ਲੈ ਦਿਓ। ਇਹ ਕਹਿੰਦੇ ਕੁਆਂਟਲ, ਕੁਆਂਟ
ਹਾਂਜੀ, ਇੱਕ ਇੱਕ ਖੇਤ ਦਾ ਜਿਹੜਾ ਬੀਜ ਤੁਹਾਨੂੰ ਫ੍ਰੀ ਤਿਆਰ ਕੀਤਾ ਜਾਊਗਾ।
ਕੁਆਂਟਲ ਨਹੀਂ ਇੱਕ ਖੇਤ, ਲਓ ਜੀ ਕੁਆਂਟਲ ਤੁਹਾਨੂੰ ਬੀਜ ਜਿਹੜਾ ਆ ਆਫਰ ਦੇ ਦਿੱਤੀ ਹੈ, ਤੇ ਆਉਣਾ ਵੀ ਆ, ਵੀਡੀਓ ਨੂੰ ਸ਼ੇਅਰ ਵੀ ਕਰਨਾ ਭੈਣਾਂ ਭਰਾਵਾਂ ਨਾਲ, ਤਾਂ ਜੋ ਸਾਰਿਆਂ ਦਾ ਫਾਇਦਾ ਹੋਵੇ।
ਚਲੋ ਕੁਆਂਟਲ ਦੇ ਦਿਆਂਗੇ, ਸੂਰੀ ਸਾਹਿਬ ਨੇ ਕਹਿਤਾ ਕੁਆਂਟਲ, ਕੋਈ ਗੱਲ ਨਹੀਂ, ਆਫਰ ਤੁਹਾਨੂੰ ਇਹ ਦੇਤੀ ਆ ਜੀ ਅਸੀਂ ਜਾਂਦੀ।
ਰੱਖਣ ਵਾਲੀ ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ।
ਠੀਕ ਆ, ਧੰਨਵਾਦ।
ਠੀਕ ਹੈ ਜੀ ਭਾਜੀ, ਠੀਕ ਹੈ ਵੀ, ਠੀਕ ਹੈ ਜੀ, ਬਹੁਤ ਸ਼ੁਕਰੀਆ। ਸਾਥੀਓ, ਇੱਕ ਵਾਰ ਆਪਾਂ ਬਾਹਰਲਾ ਐਡਰੈਸ ਦਿਖਾ ਦਈਏ। ਅੱਜ ਲੋਕੇਸ਼ਨ ਕਨਫਰਮ ਕਰਨੀ ਬਹੁਤ ਜ਼ਰੂਰੀ ਹੈ ਨਾ ਜੀ।
ਬਿਲਕੁਲ ਜੀ, ਬਿਲਕੁਲ। ਬੋਲੀਏ ਐਡਰੈਸ।
ਜੀ ਆਓ। ਹਾਂਜੀ ਹਾਂਜੀ
ਮੁਕੰਦਪੁਰ ਤੋਂ ਚੱਕਦਾਨਾ ਰੋਡ ਦੇ ਉੱਤੇ ਬਿਲਕੁਲ ਕਿਲੋਮੀਟਰ ਤੇ ਪਿੰਡ ਸਤਿਤਵਾ, ਪਿੰਡ ਸ਼ਿਕਾਰਾਂ, ਜ਼ਿਲ੍ਹਾ Nawanshahr ਦਾ ਪਿੰਡ ਵਾ ਜੀ।
ਜੀ, ਹੂੰ
ਚੱਕਦਾਨੇ ਔਰ ਮੁਕੰਦਪੁਰ ਦੀ ਸੜਕ ਤੇ ਬਿਲਕੁਲ ਸਥਿਤ ਪਿੰਡ ਵਾ ਜੀ। ਤੇ ਤੁਸੀਂ
ਆਹ ਦਿਖਾ ਦਿਓ ਜੀ, ਇੱਧਰੋਂ ਜਿਹੜੀ ਸੜਕ ਆਉਂਦੀ ਹੈ ਬਿਲਕੁਲ ਸਾਹਮਣੇ ਕੋਠੀ ਵੀ ਦਿਖਾ ਦਿਓ, ਇੱਧਰ ਗੁਰਦੁਆਰਾ ਸਾਹਿਬ ਹੈ।
ਆ ਗੁਰਦੁਆਰਾ ਸਾਹਮਣੇ ਜੀ। ਹਾਂਜੀ
ਤੇ ਤੁਸੀਂ ਆਉਣਾ ਬਸ ਕਾਲ ਕਰ ਲੈਣੀ, ਬਾਕੀ ਇਹਨੇ ਤੁਹਾਨੂੰ ਲਾਈਵ ਲੋਕੇਸ਼ਨ ਭੇਜ ਦੇਣੀ ਹੈ।
ਬਿਲਕੁਲ ਜੀ, ਗੁਰਦੁਆਰੇ ਦੀ ਲੋਕੇਸ਼ਨ ਜੀ, ਗੁਰਦੁਆਰੇ ਦੇ ਬਿਲਕੁਲ ਆਪੋਜੀਟ ਸਾਹਮਣੇ ਹਵੇਲੀ। ਕਿਸੇ ਨੂੰ ਵੀ ਪੁੱਛ ਸਕਦੇ, gurpreet ਸਿੰਘ ਦੀ ਹਵੇਲੀ ਜਾਣਾ ਜੀ। ਹਰ ਬੱਚਾ ਨਿਆਣਾ ਤੁਹਾਨੂੰ ਛੱਡ ਕੇ ਜਾਊਗਾ ਜੀ। ਛੋਟਾ ਜਿਹਾ ਪਿੰਡ ਵਾ, ਪਿੰਡ ਦੇ ਪੰਜਾਹ ਕੇ ਘਰ ਵਾ ਸਾਰੇ, ਕੋਈ ਵੱਡਾ ਨਹੀਂ, ਜ਼ਿਆਦਾ ਗਵਾਚਣ ਵਾਲਾ ਕੰਮ ਨਹੀਂ ਹੈਗਾ।
ਚਲੋ ਰੂਹ ਖੁਸ਼ ਜੀ।
gurpreet di haveli ਪੁੱਛ ਕੇ ਕਿਸੇ ਨੂੰ ਵੀ ਆ ਸਕਦੇ ਜੀ। ਠੀਕ ਆ ਜੀ,
ਜੀ ਜੀ ਤੁਸੀਂ ਇੱਥੇ ਵੀਡੀਓ ਦੇਖ ਕੇ ਵੀ ਤੁਹਾਡੀ ਰੂਹ ਖੁਸ਼ ਹੋਗੀ, ਤੁਸੀਂ ਇੱਥੇ ਆਓਗੇ ਤੁਹਾਡੀ ਰੂਹ ਉਦੋਂ ਵੀ ਖੁਸ਼ ਹੋਣੀ। ਠੀਕ ਹੈ, ਇਸ ਰੱਖਣ ਲਈ ਬਹੁਤ ਮਿਹਰਬਾਨੀ, ਮਿਹਰਬਾਨੀ।
ਹਾਂਜੀ, ਧੰਨਵਾਦ ਜੀ।
ਠੀਕ ਹੈ ਜੀ।
ਵੀਡੀਓ ਲੰਬੀ ਹੋ ਗਈ।